Virsa Hits ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ HARPREET SINGH MAHI ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, Punjab ਦੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਕ ਕਨਵੈਂਟ ਸਕੂਲ ਦਾ ਕਲਾਸ 4 ਮੁਲਾਜ਼ਮ ਦੇਖਦਾ ਹੈ ਕਿ ਕਿਸ ਤਰ੍ਹਾਂ ਬੱਚੇ ਜਿਹੜੇ ਹੈਗੇ ਆ ਉਹ ਸਕੂਲ ਚੋਂ ਪੜ੍ਹ ਕੇ ਕੋਈ ਬੱਚਾ ਆਫੀਸਰ ਲੱਗਦਾ ਹੈ, ਕੋਈ ਪ੍ਰਿੰਸੀਪਲ ਲੱਗਦਾ ਹੈ, ਕੋਈ ਵੱਡੀ ਪੋਸਟ ਦੇ ਉੱਤੇ ਜਾ ਕੇ ਲੱਗਦਾ ਹੈ। ਉਹ ਸੁਪਨਾ ਦੇਖਦਾ ਹੈ ਕਿ ਮੇਰਾ ਵੀ ਜਿਹੜਾ ਬੱਚਾ ਹੈਗਾ ਉਹ ਇੱਕ ਵੱਡੀ ਜਿਹੜੀ ਹੈਗੀ ਆ ਪੋਸਟ ਦੇ ਉੱਤੇ ਕੰਮ ਕਰੇ, ਇਹਨਾਂ ਵਰਗਾ ਅਫਸਰ ਬਣੇ। ਅਤੇ ਅੱਜ ਜਿਨ੍ਹਾਂ ਨੂੰ ਅਸੀਂ ਪੋਡਕਾਸਟ ਦੇ ਵਿੱਚ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਹਨਾਂ ਦੇ ਪਿਤਾ ਨੇ ਇਹ ਸੁਪਨਾ ਦੇਖਿਆ ਅਤੇ ਉਹਨਾਂ ਨੇ ਆਪਣੇ ਪਿਤਾ ਦਾ ਜਿਹੜਾ ਇਹ ਸੁਪਨਾ ਹੈਗਾ ਉਹ ਸਾਕਾਰ ਕਰਕੇ ਦਿਖਾਇਆ। ਮੈਂ ਅੱਜ ਤੁਹਾਨੂੰ ਮਿਲਵਾਉਣ ਜਾ ਰਿਹਾ ਜੀ ਪ੍ਰਿੰਸੀਪਲ ਜਸਪਾਲ ਸਿੰਘ ਜੀ ਹੋਣਾ ਦੇ ਨਾਲ, ਜਿਹੜੇ ਕਿ ਸਟੇਟ ਅਵਾਰਡੀ ਨੇ ਅਤੇ ਨਾਲ ਹੀ ਨਾਲ ਉਹਨਾਂ ਨੇ ਹੋਰ ਵੀ ਕਈ ਖੇਤਰਾਂ ਦੇ ਵਿੱਚ, ਚਾਹੇ ਉਹ ਐਂਟਰਟੇਨਮੈਂਟ ਦਾ ਸੀਗਾ ਜਾਂ ਖੇਡਾਂ ਦੇ ਨਾਲ ਸੀਗਾ, ਉਹਨਾਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਜਿਹੜੀ ਤੁਹਾਡੀ ਹਾਲ ਹੀ ਵੈਬ ਸੀਰੀਜ਼ ਰਿਲੀਜ਼ ਹੋਈ ਹੈ ਰੀਤਾਂ ਨਾਲ ਪ੍ਰੀਤਾਂ ਦੇ ਲਈ, ਅਤੇ ਬਹੁਤ ਸੋਹਣਾ ਤੁਸੀਂ ਉਹਦੇ 'ਚ ਕੰਮ ਕੀਤਾ, ਬਹੁਤ ਵਧੀਆ ਤੁਹਾਡਾ ਕੰਮ ਸੀਗਾ।
ਜੀ। Thank you ਜੀ। ਇਹ ਜਿਹੜਾ ਉਪਰਾਲਾ ਹੈ ਬਹੁਤ ਹੀ ਪਵਿੱਤਰ ਕਾਰਜ ਮੈਂ ਕਹਾਂਗਾ ਕਿ ਜਿਹਦੀ ਸਾਡੇ ਸਮਾਜ ਨੂੰ, ਸਾਡੇ Punjab ਨੂੰ, ਸਾਡੇ ਪੰਜਾਬੀਅਤ ਨੂੰ ਜਿਹੜੀ ਇਹਦੀ ਬਹੁਤ ਵੱਡੀ ਲੋੜ ਸੀ, ਜੋ ਮੇਰੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਦਾ ਸੁਪਨਾ ਸੀ, ਜੋ ਅਸੀਂ ਸਾਰੇ ਬੱਚਿਆਂ ਨੇ ਰਲ ਕੇ, ਜੋ ਜਿੰਨੇ ਵੀ ਅਸੀਂ ਉਹਨਾਂ ਦੇ ਟੀਮ ਦੇ ਮੈਂਬਰ ਹਾਂ, ਭਾਵੇਂ ਅਸੀਂ ਮੇਰੇ ਤੋਂ ਵੀ ਪੁਰਾਣੇ ਵਿਦਿਆਰਥੀ ਜਿਹੜੇ ਉਹਨਾਂ ਦੇ ਨਾਲ ਅੱਜ ਵੀ ਜੁੜੇ ਹੋਏ ਨੇ, ਉਹਨਾਂ ਦੇ ਜ਼ਿਹਨ 'ਚ ਨੇ।
ਹੂੰ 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 ਹੂੰ
75 ਸਾਲ ਦੀ ਉਮਰ ਹੋ ਗਈ, ਪਰ ਮਨ ਦੇ ਵਿੱਚ ਇੱਕ ਚਿੰਤਾ ਬਣੀ ਹੋਈ ਸੀ ਕਿ ਪੁੱਤਰ ਮੈਂ ਤੁਹਾਨੂੰ ਦੱਸਾਂ ਕਿ ਪਿਛਲੇ 30-32 ਸਾਲ ਤੋਂ ਮੈਂ ਜਦੋਂ ਫਿਜ਼ੀਕਲ ਕਾਲਜ ਮੈਂ ਉਹਨਾਂ ਦੀ ਉਂਗਲ ਫੜ ਕੇ ਆਇਆ, ਮੈਨੂੰ ਨਾਭਾ ਕਾਲਜ ਤੋਂ ਲੈ ਕੇ ਆਏ, ਕਿਉਂਕਿ ਬਤੌਰ ਆਰਟਿਸਟ ਮੈਂ ਜਿਹੜਾ ਹੈ ਸਪੋਰਟਸ ਦੇ ਵਿੱਚ ਵੀ ਸੀ ਅਤੇ ਬਤੌਰ ਮੈਂ ਜਿਹੜਾ ਹੈ ਫੋਕਸ ਸਿੰਗਰ ਸੀ, ਭੰਗੜਾ, ਅਤੇ ਨਾਲ ਹੀ ਮੇਰਾ ਵਾਰ ਗਾਇਨ ਦੇ ਵਿੱਚ ਮੇਰਾ ਯੂਨੀਵਰਸਿਟੀ ਗੋਲਡ ਸੀ।
ਹੂੰ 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 ਕਿਆ ਬਾਤ ਹੈ।
ਤਾਂ ਉਹਨਾਂ ਨੇ ਦੇਖਿਆ ਕਿ ਬਹੁਤ ਉਹਨਾਂ ਦੀ ਪਾਰਖੂ ਨਜ਼ਰ ਸੀ ਕਿ ਇਹ ਬੱਚਾ ਇੰਨਾ ਟੈਲੈਂਟਡ ਆ, ਮਲਟੀ ਟੈਲੈਂਟਡ ਆ, ਅਤੇ ਇਹਨੂੰ ਅਤੇ ਉਹ ਸਾਡਾ ਪ੍ਰੈਕਟੀਕਲ ਲੈਣ ਆਏ ਸੀ ਰਿਪੁਦਮਨ ਕਾਲਜ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਬੇਟੇ ਤੂੰ ਸਾਡੇ ਕਾਲਜ ਐਡਮਿਸ਼ਨ ਲੈ। ਉਸ ਗ੍ਰੈਜੂਏਸ਼ਨ ਦੇ ਦੌਰਾਨ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਉਸ ਤੋਂ ਪਹਿਲਾਂ ਮੈਂ GNE ਦੇ ਵਿੱਚ ਗੁਰੂ ਨਾਨਕ ਪੋਲੀਟੈਕਨਿਕ ਤੋਂ 1 ਸਾਲ ਦਾ ਮੈਂ ਫੋਟੋਗ੍ਰਾਫੀ ਦਾ ਡਿਪਲੋਮਾ ਕਰਿਆ।
ਕਿਆ ਬਾਤ, ਲੁਧਿਆਣਾ ਤੋਂ? ਲੁਧਿਆਣਾ ਤੋਂ?
ਲੁਧਿਆਣਾ ਤੋਂ ਜੀ।
ਅੱਛਾ ਜੀ।
ਕਿਉਂ? ਕਿਉਂਕਿ ਤੁਸੀਂ ਮੇਰੇ ਪਾਪਾ ਦੀ ਗੱਲ ਕਰੀ ਆ, ਪਹਿਲਾਂ ਆਪਾਂ ਉੱਥੋਂ ਸ਼ੁਰੂ ਕਰੀਏ।
ਹਾਂ ਬਿਲਕੁਲ, ਮੈਂ ਇਸੀ ਕਰਕੇ ਰੀਤਾਂ ਨਾਲ ਪ੍ਰੀਤਾਂ ਹੈ ਨਾ, ਉਹ ਜਿਹੜੀਆਂ ਮੈਨੂੰ ਲੱਗਦਾ ਵੀ ਜਿਹੜੀਆਂ ਪ੍ਰੀਤਾਂ ਨੇ ਹੈ ਨਾ ਇੱਕ ਪੁਰਾਣੇ ਮਤਲਬ ਜਿਹੜਾ ਘਰ ਤੋਂ ਮਤਲਬ ਸ਼ੁਰੂ ਹੋਈਆਂ ਹੈ ਨਾ, ਅਤੇ ਇਹ ਬੜਾ ਇੱਕ ਬਹੁਤ ਹੀ ਮਤਲਬ ਘੱਟ ਦੇਖਣ ਨੂੰ ਮਿਲਦਾ ਵੀ ਪਿਤਾ ਦਾ ਜਿਹੜਾ ਸੁਪਨਾ ਹੈ ਉਹ ਇੱਕ ਪੁੱਤਰ ਜਿਹੜਾ ਹੈਗਾ ਪੂਰਾ ਕਰੇ।
ਹਾਂਜੀ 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 ਹਾਂਜੀ। ਉਹ ਇਸ ਤਰ੍ਹਾਂ ਸੀ ਕਿ ਜੀ ਇੱਕ ਆਮ ਘਰ ਦੇ ਵਿੱਚ ਪਰਿਵਾਰ ਦੇ ਇੱਕ ਸਾਰੇ ਹੀ ਪਰਿਵਾਰ ਆਮ ਹੀ ਹੋਇਆ ਕਰਦੇ ਸੀ। ਉਹ ਕਲਾਸ 4 ਦੇ ਤੌਰ 'ਤੇ ਮੇਰੇ ਫਾਦਰ Punjab ਪਬਲਿਕ ਸਕੂਲ ਨਾਭਾ 'ਚ ਐਜ ਏ ਹੋਸਟਲ ਸੁਪਰਡੈਂਟ ਕੰਮ ਕਰਦੇ ਸੀ ਅਤੇ ਉਹਨਾਂ ਕੋਲੇ ਬੱਚਿਆਂ ਦੀਆਂ ਸਾਨੂੰ ਬੜੀਆਂ ਗੱਲਾਂ ਆ ਕੇ ਸੁਣਾਉਂਦੇ ਸੀ ਕਿ ਮੇਰਾ ਬੱਚਾ ਆਹ ਬਣ ਗਿਆ, ਮੇਰਾ ਬੱਚਾ ਆਰਮੀ ਅਫੀਸਰ ਬਣ ਗਿਆ, ਮੇਰਾ ਬੱਚਾ ਬੜੀ ਆਹ ਜਿਵੇਂ ਜਿਮੀ ਸ਼ੇਰਗਿੱਲ ਹੈ, ਹੋਰ ਬੱਚੇ ਜਦੋਂ ਹੈ ਨਾ ਕਿੰਨੇ ਵੱਡੇ ਵੱਡੇ ਅਹੁਦਿਆਂ 'ਤੇ ਗਏ, ਤਾਂ ਸਾਨੂੰ ਬੜਾ ਇੰਟਰਸਟਿੰਗ ਲੱਗਦਾ ਸੀ।
ਹੂੰ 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 ਹੂੰ।
ਤਾਂ ਮੈਂ ਦੱਸਾਂ ਕਿ ਘਰ ਦੀ ਗਰੀਬੀ ਕਾਰਨ ਉਹ ਮੈਨੂੰ ਵੀ ਨਾ 10ਵੀਂ ਤੋਂ ਬਾਅਦ ਆਪਣੇ ਸਕੂਲ 'ਚ ਲੈ ਗਏ ਇੱਕ ਬੜੀ ਅਦਲੀ ਜਿਹੀ ਨੌਕਰੀ ਦੇ ਲਈ ਕਿ ਚਾਰ ਭੈਣ ਭਾਈ ਨੇ, ਮੈਂ ਇਕੱਲਾ ਕਮਾਉਣ ਵਾਲਾ।
ਅੱਛਾ ਜੀ, ਇੱਦਾਂ ਹੀ ਹੁੰਦਾ ਸੀਗਾ ਪਹਿਲਾਂ।
ਤਾਂ ਉਹ ਕਹਿੰਦੇ ਵੀ ਹੈਡਮਾਸਟਰ ਸਾਹਿਬ ਕੋਲੇ ਲੈ ਗਏ ਕਿ ਤੁਸੀਂ ਜੀ ਮੇਰੇ ਬੱਚੇ ਨੂੰ ਰੱਖ ਲਓ ਇੱਥੇ, ਜਿਹੜਾ ਲੈਬ ਅਟੈਂਡੈਂਟ SLA ਦੀ ਪੋਸਟ ਲਈ ਖਾਲੀ ਹੋਈ ਆ, ਮੇਰੇ ਬੱਚੇ ਨੂੰ ਭਰਤੀ ਕਰ ਲਓ।
ਹਾਂ। ਹੂੰ ਹੂੰ
ਅਤੇ ਮੈਨੂੰ ਲੈ ਗਏ, ਤਾਂ ਮੈਂ ਜਦੋਂ ਉਹ ਮੈਂ ਗਿਆ ਤਾਂ ਹੈਡਮਾਸਟਰ ਸਾਹਿਬ ਦੇ ਸਾਹਮਣੇ ਪੇਸ਼ ਹੋਇਆ, ਤਾਂ ਮੈਂ ਤਾਂ ਇੱਕ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਬੱਚਾ ਸੀ, ਤਾਂ ਮੈਂ ਉਹ ਕਨਵੈਂਟ ਸਕੂਲ, ਵੈਸੇ ਮੇਰਾ ਬਚਪਨ PPS 'ਚ ਬੀਤਿਆ, ਮੈਂ ਉੱਥੇ ਸਾਰਾ ਕੁਛ ਦੇਖਿਆ, ਸਪੋਰਟਸ ਉੱਥੇ ਦੇ ਗਰਾਊਂਡਾਂ 'ਚ ਕਰੀ ਹੈ ਨਾ, ਸਾਰਾ ਕੁਛ ਮੈਂ ਮਾਣਿਆ।
ਹਾਂ। ਹੂੰ
ਪਰ ਮੇਰੇ ਮਨ 'ਚ ਇੱਕ ਬੜੀ ਝਿਜਕ ਕਿ ਪ੍ਰਿੰਸੀਪਲ ਨੂੰ ਦੇਖਣਾ, ਤਾਂ ਮੈਂ ਬਾਰ-ਬਾਰ ਪਤਾ ਨਹੀਂ ਕਿਉਂ ਮੇਰੇ ਮਨ 'ਚ ਕੀ ਆ ਰਿਹਾ ਸੀ, ਇਹ ਮੇਰੇ ਮਨ ਦੀ ਦੇਖੋ ਗੱਲ ਹੈ ਜੀ, ਮੈਂ ਉਹਨਾਂ ਦੀ ਕੁਰਸੀ ਵੱਲ ਬਾਰ-ਬਾਰ ਦੇਖ ਰਿਹਾ ਸੀ।
ਹੂੰ। ਅੱਛਾ ਜੀ।
ਤਾਂ ਉਹ ਹੈਡਮਾਸਟਰ ਸਾਹਿਬ ਨੇ ਮੈਨੂੰ ਇੱਕ ਕੁਐਸਚਨ ਕਰਿਆ, ਉਹ ਹਿੰਦੀ ਬੋਲਦੇ ਸੀ, ਮੈਂ ਤੁਹਾਨੂੰ ਹਿੰਦੀ 'ਚ ਦੱਸਦਾ।
ਹੂੰ।
ਉਹਨੇ ਕਹਿੰਦੇ, "इसे देख रहे हो?" ਮੈਂ ਕਿਹਾ, "ये चाहिए तुझे?"
ਅੱਛਾ। ਹਾਂ।
ਮੈਂ ਬੋਲ ਨਹੀਂ ਸਕਿਆ ਤੇ ਮੈਂ ਸਿਰ ਹਿਲਾਤਾ ਕਿ ਹਾਂ ਵੀ ਮੈਨੂੰ ਅੱਛੀ ਲੱਗਦੀ ਹੈ, ਕਿਉਂਕਿ ਘੁੰਮਣ ਵਾਲੀ ਕੁਰਸੀ ਨੈਚੁਰਲੀ ਆ।
ਹੂੰ ਹੂੰ
कहते, "बेटा, ये जो चेयर है जिस पे मैं बैठा हूँ ना, इसके ऊपर बैठने के लिए ना सिर्फ 3 फीट का फासला है, पर अगर तुम पढ़ोगे फिर आ सकते हो यहाँ पे, तुम फिर ऑफिसर बन सकते हो।"
ਹੂੰ। ਅੱਛਾ ਜੀ। ਹੂੰ
मैं कहा, "हाँ सर, मैं बनना है।"
ਹੂੰ ਹੂੰ
"तो पढ़ना चाहते हो?" ਮੈਂ ਕਿਹਾ, "ਹਾਂ।" ਉਹ ਤਾਂ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਮੇਰੇ ਪਾਪਾ ਦਾ ਨਾਮ ਲੈ ਕੇ ਗੁਰਦੇਵ ਸਿੰਘ ਨੂੰ ਬੁਲਾਓ।
ਹੂੰ। ਅੱਛਾ ਜੀ।
ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਪੜ੍ਹਾਉਣਾ ਕਿਉਂ ਨਹੀਂ ਚਾਹੁੰਦੇ? ਤੁਹਾਡਾ ਬੱਚਾ ਬਹੁਤ ਇੰਟੈਲੀਜੈਂਟ। ਉਹਨਾਂ ਨੇ ਮੇਰੇ ਨੂੰ ਕੁਐਸਚਨ ਕਰੇ ਤਾਂ ਮੈਂ ਕੁਐਸਚਨ ਦਾ ਜਵਾਬ ਦਿੱਤਾ।
ਹੂੰ। ਅੱਛਾ ਜੀ।
ਤਾਂ ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਪੜ੍ਹਾਓ, ਇਸ ਬੱਚੇ ਦਾ ਜਿਹੜਾ ਖਰਚਾ Punjab ਪਬਲਿਕ ਸਕੂਲ ਦਊਗਾ ਤੇ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਜਿਹੜੀਆਂ ਨੇ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਹੂੰ। ਹੂੰ। ਕਿਆ ਬਾਤ ਹੈ। ਅੱਛਾ ਜੀ।
ਸੋ ਮੇਰੇ ਲਈ ਉਹ ਬਹੁਤ ਵੱਡਾ ਇਨੀਸ਼ੀਏਟਿਵ ਸੀ ਜੀ। ਤਾਂ ਮੈਂ ਹਾਂ ਫਾਸਲਾ ਸੀ, ਉੱਥੋਂ ਮੇਰਾ ਸ਼ੁਰੂ ਹੋ ਗਿਆ।
ਉਹ ਜਿਹੜਾ ਫਿਰ 3 ਫੁੱਟ ਦਾ ਜਿਹੜਾ ਫਾਸਲਾ ਤੁਸੀਂ ਹਾਂ ਤੈਅ।
ਤਾਂ ਮੈਂ ਪਲੱਸ 1 'ਚ ਜਿਹੜੀ ਐਡਮਿਸ਼ਨ ਕਾਲਜ ਰੁਪਦਮਨ ਕਾਲਜ ਨਾਭਾ ਨੂੰ ਮੈਂ ਜਿਵੇਂ ਕਿ ਮੇਰਾ ਸੁਪਨਾ ਸੀ ਮੈਂ ਭੰਗੜਾ ਪਾਵਾਂ, ਮੈਂ ਖੇਡਾਂ, ਕਿ ਕਿਉਂਕਿ ਮੈਂ ਸਪੋਰਟਸ ਵਿੰਗ ਦੇ ਵਿੱਚ ਜੀ ਸਿਲੈਕਟ ਹੋਇਆ।
ਹਾਂ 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 ਹਾਂ।
ਤਾਂ ਪਹਿਲੀ ਵਾਰੀ ਨਾਭੇ ਨੇ ਉਦੋਂ ਗੋਲਡ ਮੈਡਲ ਜਿੱਤਿਆ ਸੀ 1986 ਦੇ ਵਿੱਚ, ਜਦੋਂ ਮੈਂ ਉਸ ਟੀਮ ਦਾ ਹਿੱਸਾ ਸੀ।
ਕਿਆ ਬਾਤ ਹੈ। ਹੂੰ। ਕਿਆ ਬਾਤ ਹੈ ਜੀ।
ਤਾਂ ਮੇਰੇ ਮਨ 'ਚ ਸੀ ਕਿ ਮੈਂ ਅੱਗੇ ਵੀ ਪੜ੍ਹਾਂ ਤੇ ਮੈਂ ਇਹਨੂੰ ਕੰਟੀਨਿਊ ਕਰਾਂ।
ਜਿਹੜਾ ਉਹ 3 ਫੁੱਟ ਦਾ ਤੁਸੀਂ ਫਾਸਲਾ ਜਿਹੜਾ ਤੈਅ ਕੀਤਾ ਹੈ ਨਾ, ਜਾ ਕੇ ਅੱਜ ਸਕੂਲ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜਿਹੜੀ ਕੁਰਸੀ ਹੁੰਦੀ ਆ, ਪ੍ਰਿੰਸੀਪਲ ਦੀ ਕੁਰਸੀ ਹੁੰਦੀ ਆ, ਅੱਜ ਤੁਸੀਂ ਉਹਦੇ 'ਤੇ ਮਤਲਬ ਜਦੋਂ ਜਾ ਕੇ ਬੈਠਦੇ ਹੋ ਹੈ ਨਾ, ਤੇ ਹੋਰ ਵੀ ਸਟਾਫ ਆਉਂਦਾ, ਬੱਚੇ ਆਉਂਦੇ ਆ, ਕਿੱਦਾਂ ਮਹਿਸੂਸ ਹੁੰਦਾ?
ਹਾਂਜੀ ਹਾਂਜੀ ਜੀ ਜੀ।
ਕਿਉਂਕਿ ਦੇਖੋ, ਜਦੋਂ ਕੋਈ ਬੰਦਾ ਮੋਟੀਵੇਸ਼ਨ ਬਣ ਜਾਂਦਾ ਕਿਸੇ ਲਈ, ਮੋਟਿਵ ਬਣ ਜਾਂਦਾ, ਤਾਂ ਉਹਨੂੰ ਦੇਖ ਕੇ ਅੱਗੇ ਬੱਚੇ ਹੋਰ ਫੋਲੋ ਕਰਨਾ ਚਾਹੁੰਦੇ ਨੇ।
ਸਰ, ਮੇਰੇ ਟੀਚਰ ਔਰ ਮੇਰੇ ਪਿਤਾ ਜੀ ਮੇਰੇ ਰੋਲ ਮਾਡਲ ਨੇ।
ਹਾਂ।
ਮੈਂ ਇਹਨੂੰ ਅੱਜ ਵੀ ਜਦੋਂ ਮੈਂ ਅੱਖਾਂ ਬੰਦ ਕਰਦਾ ਤਾਂ ਮੇਰੇ ਪਿਤਾ ਜੀ ਦੀ, ਮੈਂ ਤੁਸੀਂ ਜੇ ਮੇਰੀ ਬੈਕਗਰਾਉਂਡ ਦੇ ਹੋ ਤਾਂ ਮੇਰਾ ਪਰਿਵਾਰ ਦੇ ਵਿੱਚੋਂ ਮੈਂ ਮੇਰੇ ਘਰ ਚੋਂ ਕੋਈ, ਮੈਂ ਦੋਨੋਂ ਮੇਰੇ ਬ੍ਰਦਰ ਨੇ, ਮੈਂ ਉਹਨਾਂ ਲਈ ਸਾਰਾ ਉਹ ਕਰਤਾ। ਇੱਕ ਮੈਂ ਤੁਹਾਨੂੰ ਦੱਸੂੰਗਾ ਕਿ ਮੈਂ ਆਪਣੀ ਮਦਰ ਦੀ ਮੈਂ ਐਪਰੀਸ਼ੀਏਸ਼ਨ ਇਸ ਲਈ ਮੰਨਦਾ ਕਿ ਉਹ ਅਨਪੜ੍ਹ ਹੋਣ ਦੇ ਬਾਵਜੂਦ ਉਹਨੇ ਸਾਨੂੰ ਚਾਰੇ ਭੈਣ ਭਾਈਆਂ ਨੂੰ ਪੜ੍ਹਾਇਆ।
ਹੂੰ ਕੀ ਬਾਤ ਹੈ।
ਸੋ ਮੇਰੇ ਮਾਤਾ ਜੀ ਦਾ ਬਹੁਤ ਵੱਡਾ ਮੇਰੇ ਲਈ ਇੱਕ ਕੰਟਰੀਬਿਊਸ਼ਨ ਸੀ ਜੀ।
ਹੂੰ
ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਨਾ ਜਦੋਂ ਸਾਡਾ ਫਾਦਰ ਸਾਹਿਬ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਸਾਡਾ ਲੋਨ ਵੀ ਉਤਰ ਗਿਆ ਘਰ ਦਾ।
ਹੂੰ
ਤਾਂ ਉਹ ਜਿਹੜੀ ਰਜਿਸਟਰੀ ਸੀ ਨਾ, ਤਾਂ ਮੈਂ ਦੋਨੋਂ ਭਰਾਵਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਇਹ ਚਾਹੁੰਦਾ ਵੀ ਜਿਹੜੀ ਇਹਦੀ ਰਜਿਸਟਰੀ ਆ ਉਹ ਮਾਤਾ ਦੇ ਨਾਂ ਕਰਾਈਏ, ਨਾ ਤੁਸੀਂ ਕਰਾਓ ਨਾ ਮੈਂ ਕਰਾਉਣੀ ਆ, ਮੈਨੂੰ ਨਹੀਂ ਚਾਹੀਦੀ।
ਹੂੰ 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 ਹੂੰ
ਮਹਾਰਾਜ ਨੇ ਮੈਨੂੰ ਬਹੁਤ ਕੁਝ ਦੇਤਾ, ਤੁਹਾਨੂੰ ਵੀ ਬਹੁਤ ਕੁਝ ਮਿਲ ਜੂ।
ਹੂੰ
ਕਿਉਂ? ਕਿਉਂਕਿ ਆਖਰੀ ਸਮੇਂ ਤੱਕ ਜਿਹੜੀ ਔਰਤ ਹੈ ਨਾ, ਉਹਨੂੰ ਇਹੀ ਲੱਗਿਆ ਰਹਿੰਦਾ ਵੀ ਮੈਂ ਤਾਂ ਕਦੇ ਵੀ ਪਰਾਈ, ਮੈਂ ਉਸ ਘਰ ਵੀ ਪਰਾਈ ਹਾਂ ਤੇ ਮੈਂ ਇਸ ਘਰ ਵੀ ਪਰਾਈ ਹਾਂ।
ਹੂੰ ਹੂੰ
ਤੇ ਅੱਜ ਜਦੋਂ ਰਜਿਸਟਰੀ ਉਹਦੇ ਹੱਥ 'ਚ ਆਊਗੀ ਕਿ ਮੈਂ ਘਰ ਦੀ ਮਾਲਕ ਹਾਂ, ਤੇ ਉਸ ਤੋਂ ਬਾਅਦ ਮੈਂ ਉਹ ਫਾਰ ਐਗਜ਼ਾਮਪਲ ਉੱਥੇ ਨਹੀਂ ਫਿੱਟ ਕਰੀ।
ਹੂੰ
ਤੇ ਤੁਸੀਂ ਮੇਰੇ ਘਰ ਦੀ ਨੇਮ ਪਲੇਟ ਦੇਖੋਗੇ, ਉੱਥੇ ਮੇਰੀ ਵਾਈਫ ਦਾ ਨਾਮ ਆ ਪਹਿਲੇ ਨੰਬਰ 'ਤੇ।
ਹੂੰ ਕੀ ਬਾਤ ਹੈ।
ਉਹ ਮੇਰੇ ਫਾਦਰ ਨੇ ਮੈਨੂੰ ਕਿਹਾ ਸੀ ਕਿ ਮੇਰੇ ਫਾਦਰ ਨੇ ਮੈਨੂੰ ਕਿਹਾ ਸੀ ਕਿ ਜਿਹੜੀ ਘਰ ਦੀ ਲక్ష్ਮੀ ਹੈ ਨਾ, ਉਹਨੂੰ ਇੰਪੋਰਟੈਂਸ ਦੇਣੀ ਹੈ।
ਉਹਦਾ ਕਾਰਨ? ਅੱਛਾ। ਹੂੰ
ਸੋ ਘਰੋਂ ਤੁਹਾਨੂੰ ਸੰਸਕਾਰ ਮਿਲਦੇ ਨੇ।
ਬਿਲਕੁਲ।
ਸੋ ਉਹ ਸੰਸਕਾਰ ਮੈਨੂੰ ਘਰੋਂ ਮਿਲੇ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੇ ਲਈ ਜ਼ਿੰਦਗੀ ਦਾ ਸਫ਼ਰ ਕੋਈ ਇੰਨਾ ਆਸਾਨ ਨਹੀਂ ਸੀ ਕਿ ਮੈਨੂੰ ਪੜ੍ਹਾਈ ਲਈ ਇਕੱਲਾ ਕਾਪੀਆਂ ਕਿਤਾਬਾਂ ਹੀ ਨਹੀਂ, ਮੈਨੂੰ ਹੋਰ ਬਹੁਤ ਕੁਝ ਚਾਹੀਦਾ ਸੀ।
ਹੂੰ ਹੂੰ
ਤਾਂ ਫਿਰ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਠੀਕ ਹੈ, ਕਾਪੀਆਂ ਕਿਤਾਬਾਂ ਤਾਂ ਪੁੱਤ ਮਿਲ ਗਈਆਂ, ਕਾਲਜ ਦੀ ਫੀਸ, ਕੱਪੜੇ ਇਹ ਆਪਾਂ ਕਿਵੇਂ ਅਰੇਂਜ ਕਰਾਂਗੇ?
ਹੂੰ ਕਿਸ ਤਰ੍ਹਾਂ ਤੁਸੀਂ ਉਹਨੂੰ ਮੈਨੇਜ ਕਿਸ ਤਰ੍ਹਾਂ ਕੀਤਾ?
ਹਾਂਜੀ, ਉਹ ਫਿਰ ਮੈਂ ਤੁਹਾਨੂੰ ਦੱਸਦਾ ਜੀ। ਫਿਰ ਮੇਰੇ ਪਾਪਾ ਉਸ ਸਕੂਲ ਦੇ ਵਿੱਚ ਜੋ ਫੋਟੋਗ੍ਰਾਫੀ ਕਰਦੇ ਸੀ, ਸਰਦਾਰ ਪ੍ਰੀਤਮ ਸਿੰਘ ਜੀ, ਮੇਰੇ ਪਿਤਾ ਮੈਂ ਕਹਿਣਾ, ਉਹਨਾਂ ਨੇ ਵੀ ਮੈਨੂੰ ਆਪਣਾ ਬੱਚਾ ਬਣਾਇਆ। ਅਤੇ ਪ੍ਰੀਤਮ ਸਟੂਡੀਓ ਨਾਭਾ, ਜਿਹੜੇ ਨਾਭਾ ਰਿਆਸਤ ਦੇ ਰਾਇਲ ਫੋਟੋਗ੍ਰਾਫਰ ਸੀ।
ਕੀ ਬਾਤ ਹੈ।
ਮੈਂ ਉਹਨਾਂ ਦੇ ਘਰ ਰਹਿ ਕੇ ਜੀ ਨਾਲੇ ਫੋਟੋਗ੍ਰਾਫੀ ਕਰੀ, ਨਾਲ ਮੈਂ ਪੜ੍ਹਿਆ। ਅਤੇ ਮੈਂ ਗ੍ਰੈਜੂਏਸ਼ਨ ਤੱਕ ਕਾਲਜ 'ਚ, ਜਿਹੜੇ ਕਾਲਜ 'ਚ ਪੜ੍ਹਦਾ ਸੀ, ਤਾਂ ਮੈਂ ਉੱਥੇ ਗਲ 'ਚ ਕੈਮਰਾ ਪਾ ਕੇ ਔਰ ਬੈਗ ਪਾ ਕੇ ਫੋਟੋਗ੍ਰਾਫੀ ਵੀ ਕਰਦਾ ਸੀ।
ਅੱਛਾ ਜੀ। ਹਾਂ, ਕੀ ਬਾਤ ਹੈ ਜੀ।
ਕਦੇ ਸ਼ਰਮ ਮਹਿਸੂਸ ਨਹੀਂ ਕਰੀ ਕਿ ਮੈਂ ਉਸੇ ਕਾਲਜ 'ਚ ਮੈਂ ਕਰ ਰਿਹਾ, ਉੱਥੇ ਮੈਂ ਭੰਗੜਾ ਵੀ ਪਾ ਰਿਹਾ, ਮੈਂ ਗਾ ਵੀ ਰਿਹਾ, ਖੇਡ ਵੀ ਰਿਹਾ, ਪੜ੍ਹ ਵੀ ਰਿਹਾ, ਪੜ੍ਹਾਈ 'ਚ ਵੀ ਮੈਂ ਪਿੱਛੇ ਨਹੀਂ ਹੈਗਾ।
ਹੂੰ ਹੂੰ
ਸੋ ਸਾਰਾ ਕੁਝ ਮੇਰਾ ਨਿਰੰਤਰ ਚੱਲਿਆ, ਡਿਊ ਟੂ ਮੈਨੂੰ ਨਾਲ ਕੰਮ ਕਰਨਾ ਪਿਆ। ਉਸ ਫੋਟੋਗ੍ਰਾਫੀ ਔਰ ਉਸ ਕੰਮ ਦੀ ਬਦੌਲਤ ਮੈਂ ਅੱਜ ਆਪਣੀ ਸਾਰੀ ਪੜ੍ਹਾਈ ਜਿਹੜੀ ਪੂਰੀ ਕਰੀ ਔਰ ਜਿਹੜਾ ਹੈ ਮੈਂ ਅੱਜ ਇਸ ਮੁਕਾਮ 'ਤੇ ਹਾਂ।
ਬੈਕ ਔਨ ਕੈਮਰਾ ਤੋਂ ਫਰੰਟ ਔਨ the camera ਆਉਣ ਦੇ ਕਿੱਦਾਂ ਸੁਝਿਆ ਵੀ ਹੁਣ ਵੱਲੋਂ ਜਿਹੜਾ ਹੈਗਾ ਬਈ ਇੱਕ ਕਲਾਕਾਰ ਦੇ ਵਜੋਂ ਜਿਹੜਾ ਹੈਗਾ ਅੱਗੇ ਆਇਆ ਜਾ ਸਕਦਾ?
ਕਲਾਕਾਰ ਤਾਂ ਦੇਖੋ ਜੀ ਅਸੀਂ ਸ਼ੁਰੂ ਤੋਂ, ਮੈਂ ਤੁਹਾਨੂੰ ਦੱਸਿਆ ਕਿ ਮੈਂ ਆਉਣ ਸਾਰੇ ਮੈਂ ਆਈ ਵਾਸ ਮਤਲਬ ਪਲੇਬੈਕ ਸਿੰਗਰ ਦੇ ਤੌਰ 'ਤੇ ਮੈਂ ਵਾਰ ਗਾਇਨ ਵੀ ਗਾਉਂਦਾ ਸੀ।
ਹਾਂ ਹਾਂ,
ਮੈਂ ਜਦੋਂ ਥੀਏਟਰ ਹੁੰਦਾ ਸੀ ਤਾਂ ਮੈਂ ਪਲੇਬੈਕ ਸਿੰਗਰ ਦੇ ਤੌਰ 'ਤੇ ਮੈਨੂੰ ਨਾਲ ਰੱਖਦੇ ਸੀ।
ਕਿਆ ਬਾਤ ਹੈ। ਅੱਛਾ, ਕਿਹੜੇ ਕਿਹੜੇ ਪੁਰਾਣੇ ਮਤਲਬ ਥੀਏਟਰਕਾਰਾਂ ਦੇ?
ਬੜੇ ਨਾਟਕ ਜੀ, ਜਦੋਂ ਬੋਹੜ ਰੋਂਦੇ ਨੇ, ਅੰਨੇ ਨਿਸ਼ਾਨਚੀ, ਹੋਰ ਕਈ ਨਾਟਕ ਸੀ ਜਿਨ੍ਹਾਂ 'ਚ ਅਜਮੇਰ ਔਲਖ ਜੀ ਦੇ, ਜਿਹੜੇ ਅਸੀਂ ਉਸ ਜ਼ਮਾਨੇ 'ਚ ਕਰੇ।
ਹਾਂ ਹਾਂ, ਕਿਆ ਬਾਤ ਹੈ। ਹੂੰ
ਪ੍ਰੋਫੈਸਰ ਸੀ ਸਾਡੇ ਜਿਹੜੇ ਸੀ ਸ਼ਰਮਾ ਜੀ, ਉਹ ਸਾਡੇ ਵਿਜੇ ਸ਼ਰਮਾ ਜੀ, ਉਹ ਮੇਰੇ ਟੀਚਰ ਸੀ ਜਿਹੜੇ ਸਾਨੂੰ ਨਾਟਕ ਕਰਾਉਂਦੇ ਸੀ।
ਵਿਜੇ ਸ਼ਰਮਾ ਜੀ। ਹਾਂ ਹਾਂ। ਅੱਛਾ।
ਔਰ ਮੈਡਮ ਸਨੇਹ ਜੀ ਸੀ ਜਿਹੜੇ ਸਾਨੂੰ ਮਿਊਜ਼ਿਕ ਦੇ ਸੀ, ਉਹ ਮੰਨ ਲਓ ਸਾਨੂੰ ਮਿਊਜ਼ਿਕ ਦੇ ਸਾਰਾ ਸੀ।
ਅੱਛਾ।
ਵਰਮਾ ਜੀ ਜਿਹੜੇ PPS ਦੇ ਵਿੱਚ ਮਿਊਜ਼ਿਕ ਦੇ, ਜਿਨ੍ਹਾਂ ਨੂੰ GURDASMAAN ਜੀ ਨੇ, GURDASMAAN ਜੀ ਦੇ ਨਾਲ ਵੀ ਉਹਨਾਂ ਨੇ ਜਿਹੜਾ ਹੈ ਉਹ ਵਜਾਉਂਦੇ ਰਹੇ, ਔਰ GURDASMAAN ਜੀ ਵੀ ਉਹਨਾਂ ਦੇ ਘਰੇ, ਅਤੇ ਉਹ ਵੀ ਸਾਨੂੰ ਨਾਲ ਵੀ ਚਲੋ ਇਹ ਗਾ ਮੁੰਡਿਆ ਤੂੰ, ਅਤੇ ਨਾਲ ਉਹਨਾਂ ਨੇ ਵਜਾਉਣ ਲੱਗ ਜਾਣਾ, ਸਾਨੂੰ ਗਵਾਉਣਾ।
ਹੂੰ ਹੂੰ ਹੂੰ। ਅੱਛਾ।
ਅਤੇ ਉਹ ਛੋਟੀਆਂ ਛੋਟੀਆਂ ਬਰੀਕੀਆਂ ਸਿੱਖੀਆਂ ਜੀ।
ਹੂੰ ਹੂੰ।
ਅਤੇ ਅੱਜ ਜਿਹੜਾ ਇਹ ਸਬੱਬ ਬਣਿਆ, ਇਹ ਗੁਰੂ ਮਾਂ ਨੇ ਜਦੋਂ ਫਿਰ ਉੱਥੋਂ ਫਿਜ਼ੀਕਲ ਕਾਲਜ ਲਿਆਂਦਾ ਜੀ, ਅਤੇ ਅੱਜ ਤੱਕ ਉਹ ਉਂਗਲ ਜਿਹੜੀ ਆ ਛੱਡੀ ਨਹੀਂ, ਫੜ ਰੱਖੀ ਆ।
ਹਾਂ ਹਾਂ ਹਾਂ
ਅਤੇ ਫਿਰ ਇਹ ਸਬੱਬ ਬਣਿਆ ਜੀ ਜਿਹੜਾ ਹੈ ਫਿਲਮ ਦਾ।
ਹਾਂ।
ਔਰ ਇਹ ਗੁਰੂ ਮਾਂ ਦੀ ਪਾਰਖੂ ਨਜ਼ਰ ਸੀ, ਉਹਨਾਂ ਨੇ ਆਪਣੇ ਕਾਲਜ ਦੀਆਂ ਪੁਰਾਣੀਆਂ ਵਿਦਿਆਰਥੀ ਔਰ ਵਿਦਿਆਰਥਣਾਂ ਜਿਹੜੀਆਂ ਉਸ ਸਮੇਂ ਗਾਉਂਦੀਆਂ, ਭਾਵੇਂ ਸਤਵੰਤ ਭੈਣ ਜੀ ਹੋਣ, ਸਰਬਜੀਤ ਮਾਗਟ ਹੋਣ, ਸਰਬਜੀਤ ਭੈਣ ਜੀ ਹੋਣ, ਉਹ ਪੁਰਾਣੀਆਂ ਜਿਹੜੀਆਂ ਉਹਨਾਂ ਦੇ ਨਾਲ ਮੰਨ ਲਓ ਗਿੱਧਾ ਪਾਉਂਦੀਆਂ ਸੀ ਸਾਰੀਆਂ, ਉਹ ਦੁਬਾਰੇ ਸਾਰਾ ਗਰੁੱਪ ਇਕੱਠਾ ਕਰਿਆ।
ਹੂੰ। ਹਾਂ। ਹੂੰ ਹੂੰ। ਕਿਉਂਕਿ ਜਿਹੜੀਆਂ ਉਹ ਤੁਸੀਂ ਮੇਰੇ ਇਹ ਖਿਆਲ ਨਾਲ ਰੀਤਾਂ ਦਿਖਾਈਆਂ ਨੇ, ਉਹ ਸਾਰੀਆਂ ਰੀਤਾਂ ਉਹ ਫਿਲਮ ਦੇ ਵਿੱਚ ਪੁਰਾਣੀਆਂ ਨੇ, ਹੈ ਨਾ?
ਇਹ ਜੀ ਇਹਨੂੰ ਤੁਸੀਂ ਆਪਾਂ ਫਿਲਮ ਜਾਂ ਕੋਈ ਉਹ ਨਾ ਕਹੀਏ, ਇੱਕ ਡਾਕੂਮੈਂਟੇਸ਼ਨ ਆ।
ਹਾਂ। ਓਕੇ।
ਭਾਵ ਕਿ ਉਹ ਡਾਕੂਮੈਂਟ ਜਿਹੜਾ ਕਿ ਇਤਿਹਾਸ ਬਣ ਗਿਆ।
ਹੂੰ
ਇਹ ਗੁਰੂ ਮਾਂ ਦੀ ਕਲਮ ਨੇ ਨਾ ਇੱਕ ਇਤਿਹਾਸ ਲਿਖਤਾ।
ਹੂੰ
ਭਾਵ ਕਿ ਅੱਜ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ 100 200 ਸਾਲ ਬਾਅਦ ਵੀ ਕਦੇ ਪਤਾ ਕਰਨਾ ਚਾਹਣਗੇ ਨਾ, ਉਹਨਾਂ ਨੂੰ ਰੈਫਰੈਂਸ ਚਾਹੀਦਾ ਹੋਊਗਾ ਕਿ ਸਾਡੇ ਕਿਹੋ ਜਿਹੇ ਰੀਤੀ ਰਿਵਾਜ ਹੁੰਦੇ ਸੀ, ਕਿਹੋ ਜਿਹੇ ਸਾਡੇ ਪਹਿਰਾਵੇ ਹੁੰਦੇ ਸੀ, ਕਿਹੋ ਜਿਹੇ ਸਾਡੇ ਵਿਆਹ ਹੁੰਦੇ ਸੀ, ਕਿਹੋ ਜਿਹਾ ਸਾਡਾ ਜਨਜੀਵਨ ਹੁੰਦਾ ਸੀ।
ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ, ਕਿਉਂਕਿ ਇੱਕ ਲਿਖਿਆ ਜਿਹੜਾ ਹੁੰਦਾ, ਲਿਖੇ ਨਾਲ ਜਿਹੜਾ ਫਿਲਮਾਂਕਣ ਹੋਇਆ ਹੁੰਦਾ, ਉਹ ਜ਼ਿਆਦਾ ਅਸਰ ਕਰਦਾ।
ਲਿਖਿਆ ਹੁੰਦਾ ਨਾ ਜਿਹੜਾ ਫਿਲਮਾਂਕਣ। ਔਰ ਤੁਸੀਂ ਮੈਂ ਸਲੂਟ ਆ ਜੀ ਗੁਰੂ ਮਾਂ ਨੂੰ, ਪ੍ਰਭਸ਼ਨ ਕੌਰ ਮੈਡਮ ਨੇ ਜਿਹੜਾ ਇਹਦੇ 'ਤੇ ਵਰਕ ਕਰਿਆ ਉਹ 8 ਸਾਲ, ਔਰ ਮੈਂ ਉਹਦਾ ਹਿੱਸਾ ਰਿਹਾ ਜੀ।
ਹੂੰ। ਬੱਲੇ, ਬਹੁਤ ਵੱਡਾ ਟਾਈਮ। ਅੱਛਾ ਜੀ।
ਉਹਨਾਂ ਨੇ ਉਹ ਗੀਤ ਲਿਖਣੇ, ਉਹ ਸੀਨ ਲਿਖਣੇ, ਫਿਰ ਮੈਨੂੰ ਦੇਣੇ, ਮੈਂ ਆਪਣੇ ਸਕੂਲ 'ਚ ਬਹਿ ਕੇ ਟਾਈਪ ਕਰਾਉਣੇ, ਜਾਂ ਮੈਂ ਇੱਕ ਦੁਕਾਨ ਸਾਡੇ ਘਰ ਦੇ ਨੇੜੇ ਸੀ, ਉਹਨੂੰ ਮੈਂ ਪੱਕਾ ਕਰਿਆ ਹੋਇਆ ਸੀ, ਮੈਂ ਉਹਦੇ ਕੋਲੇ ਬਹਿ ਕੇ ਟਾਈਪ ਕਰਾਉਣੀ ਆ, ਫਿਰ ਗਲਤੀਆਂ ਕੱਢਣੀ।
ਹੂੰ। ਅੱਛਾ, ਯਾਨੀ ਤੁਸੀਂ ਇਹਦੀ ਸਕ੍ਰਿਪਟ ਦੇ ਉੱਤੇ ਵੀ ਵਰਕ ਕੀਤਾ।
8 ਸਾਲ ਮਤਲਬ ਅਸੀਂ ਵਰਕ ਕਰਿਆ ਜੀ, ਸਾਰਾ ਡਿਸਕਸ਼ਨ ਚੱਲਦੀ ਰਹੀ।
ਹੂੰ
ਬਸ ਉਹ ਜਿਵੇਂ ਕਿ ਇਹ ਜਦੋਂ ਦਿਨ ਆਉਣਾ, ਪਰ ਬੜਾ ਚਿੰਤਤ ਸੀ ਕਿ ਜਸਪਾਲ ਬੇਟੇ ਮੈਂ ਇਹ ਕੰਮ ਕਰਨਾ।
ਹੂੰ
ਸੋ ਭਾਜੀ ਮੈਂ ਇੱਕ ਗੱਲ ਕਹਾਂਗਾ, ਇਹ ਨਹੀਂ ਕਿ ਜਨਮ ਦੇਣ ਵਾਲੇ ਮਾਂ ਪਿਓ ਦੇ ਤੁਸੀਂ ਸਰਬਣ ਪੁੱਤ ਬਣੋ, ਜਿਹੜਾ ਟੀਚਰ ਹੈ ਨਾ ਉਹ ਵੀ ਮਾਂ ਪਿਓ ਤੋਂ ਘੱਟ ਨਹੀਂ।
ਹੂੰ।
ਅੱਜ ਉਹ ਮਾਂ ਸਾਨੂੰ ਆਪਣੇ ਸੀਨੇ ਨਾਲ ਲਾ ਕੇ ਇਹ ਕਹਿੰਦੀ ਆ, ਪੁੱਤ ਮੈਂ ਤੈਨੂੰ ਜਨਮ ਨਹੀਂ ਦਿੱਤਾ ਪਰ ਤੂੰ ਉਸ ਨਾਲੋਂ ਵੀ ਘੱਟ ਨਹੀਂ ਹੈਗਾ।
ਬਿਲਕੁਲ, ਉਹ ਵੀ ਬਹੁਤ ਵੱਡੀ ਗੱਲ ਆ।
ਔਰ ਦੂਸਰੀ ਗੱਲ ਇਹ ਹੈ ਕਿ ਉਹਨਾਂ ਨੇ ਆਪਣੀ ਪੂੰਜੀ, ਆਪਣੀ ਕਮਾਈ, ਆਪਣੀ ਔਰ ਆਪਣੇ ਹਸਬੈਂਡ ਦੀ, ਪ੍ਰੋਫੈਸਰ ਜਗਰੂਪ ਸਿੰਘ, ਉਹ ਵੀ ਸਾਡੇ ਮਤਲਬ ਟੀਚਰ ਸੀ, ਮੇਰੇ ਕਲਾਸ ਇੰਚਾਰਜ ਸੀ ਡੀਪੀਐਡ 'ਚ।
ਹੂੰ। ਕਿਆ ਹੂੰ ਹੂੰ। ਇੱਕ ਜਿਹੜਾ ਇੰਪਲਾਈ ਹੁੰਦਾ ਉਹਦੇ ਵਾਸਤੇ ਬੜਾ ਬੜਾ, ਕਿਉਂਕਿ ਉਹਨੇ ਪਾਈ ਪਾਈ ਕਰਕੇ ਪੈਸਾ ਜੋੜਿਆ ਹੁੰਦਾ।
ਬਹੁਤ ਵੱਡੀ ਗੱਲ ਸੀ, ਪਾਈ ਪਰ ਉਹ ਜੋੜੇ ਹੋਏ ਉਹ ਸਾਰੇ ਪੈਸੇ ਇੱਕ ਪ੍ਰੋਜੈਕਟ 'ਤੇ ਲਾ ਦੇਣੇ ਜੀ।
ਹਾਂ।
ਉਹ ਉਹਨਾਂ 'ਤੇ ਅਕਾਲ ਪੁਰਖ ਦੀ ਬਖਸ਼ਿਸ਼ ਸੀ, ਉਹ ਰੱਬ ਨੂੰ ਮੰਨਣ ਵਾਲੇ ਨੇ। ਔਰ ਇੱਥੇ ਮੈਂ ਐਪਰੀਸ਼ੀਏਟ ਕਰਾਂਗਾ ਜੀ ਉਹਨਾਂ ਦੇ ਬੱਚਿਆਂ ਨੂੰ, ਮੇਰਾ ਵੀਰ ਗੈਰੀ ਸਿੱਧੂ ਤੇ ਰੂਪਨ ਗਰੇਵਾਲ ਔਰ ਉਹਨਾਂ ਦੇ ਹਸਬੈਂਡ ਜਿਹੜੇ ਡਿੱਕੀ ਗਰੇਵਾਲ ਜੀ, ਉਹਨਾਂ ਦੀ ਕਿੱਡੀ ਬੜੀ ਦੇਖੋ ਸਮਰਪਣ ਆ, ਆਪਣੀ ਮਾਤਾ ਨੂੰ ਹੱਲਾਸ਼ੇਰੀ ਦਿੱਤੀ ਔਰ ਸਾਨੂੰ ਕਿ ਭਾਜੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ।
ਹੂੰ। ਅੱਛਾ ਜੀ। ਹਾਂ, ਕਿਆ ਬਾਤ ਹੈ ਫਿਲਮ। ਨਹੀਂ ਤਾਂ ਅਕਸਰ ਇਸ ਉਮਰ ਦੇ ਵਿੱਚ ਜਿਹੜਾ ਹੈਗਾ ਬੰਦਾ ਹਿੰਮਤ ਹਾਰ ਜਾਂਦਾ।
ਭਾਵੇਂ ਉਹ ਕੈਨੇਡਾ ਬੈਠੇ ਨੇ, ਅਗਲਾ ਕਹਿੰਦਾ ਵੀ ਇਹ ਪੈਸੇ ਖਰਾਬ ਨਾ ਹੋ ਜਾਣ, ਇਹ ਨਾ ਹੋ ਜੇ।
ਹਾਂ ਹਾਂ
ਉਹ ਕਹਿੰਦੇ ਨਹੀਂ, ਇਹ ਮੰਮਾ ਦਾ ਸੁਪਨਾ।
ਹਾਂ
ਸੋ ਉਹਨਾਂ ਦਾ ਸੁਪਨਾ ਜੀ ਜੋ ਅਸੀਂ ਸਾਰਿਆਂ ਨੇ ਰਲ ਕੇ, ਭਾਵੇਂ ਉਹਨਾਂ ਦੇ ਬੱਚੇ, ਭਾਵੇਂ ਅਸੀਂ ਸਾਰੇ ਬੱਚੇ ਉਹਨਾਂ ਦੇ, ਅਸੀਂ ਉਹਨਾਂ ਦੀ ਔਲਾਦ, ਮੈਂ ਤਾਂ ਇਹੀ ਕਹੂੰਗਾ ਜਿਹੜੇ ਅਸੀਂ ਉਹਨਾਂ ਦੇ ਸਟੂਡੈਂਟ ਵੀ ਆ ਨਾ, ਉਹਨਾਂ ਦੇ ਬੱਚੇ ਆ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਜਿਹੜਾ ਪ੍ਰੋਜੈਕਟ ਹੈ ਉਹ ਕੀਤਾ।
ਹਾਂ। ਹੂੰ ਹੂੰ। ਉਹ ਓਰਾ ਕਿੱਦਾਂ ਦਾ ਹੁੰਦਾ ਸੀ ਜਦੋਂ ਤੁਸੀਂ ਸ਼ੂਟ ਕਰਦੇ ਹੁੰਦੇ ਸੀ ਆਪਸ ਦੇ ਵਿੱਚ, ਹੈ ਨਾ?
ਸਰ
ਤੇ ਜਦੋਂ ਕਿਉਂਕਿ ਦੇਖੋ ਇਹ ਗੱਲਾਂ ਜਿਹੜੀਆਂ ਸੀਗੀਆਂ ਉਹਦੇ 'ਚ ਜਿਵੇਂ ਬੜੀਆਂ ਠੇਠ ਗੱਲਾਂ ਨੇ ਜਿਹੜੀਆਂ ਤੁਸੀਂ ਉਹਦੇ 'ਚ ਕੀਤੀਆਂ, ਉਹ ਅਲੋਪ ਹੋ ਚੁੱਕੀਆਂ, ਉਹਨਾਂ ਨੂੰ ਕੱਢ ਕੇ ਗੱਲ ਕਰਨੀ, ਬੜਾ ਕੁਝ ਕਰਨਾ, ਹੈ ਨਾ? ਤੇ ਮਜ਼ਾ ਵੀ ਬੜਾ ਆਉਂਦਾ ਹੋਣਾ ਸੈੱਟ ਤੇ ਫਿਰ।
ਮੈਂ ਤੁਹਾਨੂੰ ਦੱਸਦਾ ਕਿ ਇਹਦੇ ਜਿਹੜਾ ਲੋਕੇਸ਼ਨ ਸੀ ਉਹ ਮੇਰੇ ਕੋਲ ਹੀ ਟੀਚਰ ਆ ਕੁੜੀ ਜਸਵੀਰ, ਉਹਨਾਂ ਦੇ ਹਸਬੈਂਡ ਮਨਦੀਪ ਕਾਲੇਕੇ ਬਿਸ਼ਨਪੁਰ ਛੰਨਾ ਤੋਂ, ਉਹਨਾਂ ਨੇ ਆਪਣੇ ਘਰ ਪੁਰਾਣੇ ਜਿਹੜੇ ਸੀ, ਆਪਣੇ ਚਾਚਾ ਜੀ ਦਾ ਘਰ, ਉਹ ਤਾਇਆ ਜੀ ਦਾ ਘਰ, ਉਹਨਾਂ ਨੇ ਪੂਰਾ ਉਹਨਾਂ ਦੇ ਘਰ ਦੇਖੋ ਘੱਟੋ ਘੱਟ 15-20 ਦਿਨ ਉਹਨਾਂ ਦੇ ਘਰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਦੋਨੋਂ ਹਸਬੈਂਡ ਵਾਈਫ ਦਾ, ਪੂਰੀ ਫੈਮਿਲੀ ਦਾ।
ਹਾਂ। ਅੱਛਾ ਜੀ। ਹੂੰ ਹੂੰ ਹੂੰ
ਔਰ ਨਾਲ ਹੀ ਮੰਡੌਰ ਜਿੱਥੇ ਮੈਂ ਪੜ੍ਹਾ ਰਿਹਾ ਜੀ, ਉੱਥੋਂ ਦੀ ਪੰਚਾਇਤ ਦਾ, ਉੱਥੋਂ ਦੇ ਲੋਕਾਂ ਦਾ ਮੇਰੇ ਨਾਲ ਬਹੁਤ ਪਿਆਰ ਆ ਜੀ, ਜੁਗ ਜੁਗ ਜਿਉਣ, ਕਿਉਂਕਿ ਉਹਨਾਂ ਨੇ ਹਰ ਗੱਲ 'ਚ ਵੀ ਸਰ ਦੱਸੋ ਸਾਨੂੰ ਅਸੀਂ ਕੀ ਕਰੀਏ, ਪੁਰਾਣੇ ਘਰ ਉੱਥੋਂ ਯੂਜ਼ ਕਰੇ ਅਸੀਂ, ਪੁਰਾਣੀਆਂ ਗਲੀਆਂ ਯੂਜ਼ ਕਰੀਆਂ।
ਹੂੰ ਹੂੰ ਅੱਛਾ। ਹਾਂ। ਹੂੰ
ਜਿੱਥੇ ਤੱਕ ਸੈੱਟ ਦੀ ਗੱਲ ਆ ਨਾ, ਉੱਥੇ ਅਸੀਂ ਸਰ ਸੈੱਟ 'ਤੇ ਇਹੋ ਜਿਹਾ ਮਾਹੌਲ ਸੀ ਕਿ ਕੋਈ VIP culture ਨਹੀਂ ਸੀ।
ਹੂੰ। ਅੱਛਾ ਜੀ।
ਜਿਵੇਂ ਹੁੰਦਾ ਨਾ ਵੈਂਟੀਆਂ ਖੜੀਆਂ ਨੇ, ਆਰਟਿਸਟ ਨੇ ਸੀਨ ਕਰਿਆ, ਉਹ ਆਪਣਾ ਵੈਂਟੀ 'ਚ ਵੜ ਗਿਆ, ਨੋ, ਆਰਾਮ ਨਾਲ ਮੰਜਿਆਂ 'ਤੇ ਬੈਠੇ ਨੇ ਜੀ।
ਹਾਂ ਹਾਂ ਹਾਂ, ਜਾ ਕੇ ਬੈਠ ਵੜ ਗਿਆ। ਹਾਂਜੀ। ਕਿਆ ਬਾਤ, ਮਤਲਬ ਇੰਜੋਏ ਕੀਤਾ ਪ੍ਰੋਪਰ ਉਸ ਚੀਜ਼ ਨੂੰ।
ਔਰ ਐਡੇ ਐਡੇ ਦਿੱਗਜ, ਤੁਸੀਂ ਦੇਖੋ ਕਿ ਪਦਮ ਸ਼੍ਰੀ ਮੈਡਮ NIRMal RISHI ਜੀ ਆਮ ਮੰਜੇ 'ਤੇ ਬੈਠੇ ਨੇ ਜੀ, ਸਾਡੇ ਨਾਲ ਬੈਠੇ ਨੇ, ਅਸੀਂ ਸਾਰੇ ਉਹਨਾਂ ਦੇ ਪੈਰ ਘੁੱਟ ਰਹੇ ਹਾਂ ਵੀ ਇੱਕ ਇਹੋ ਜਿਹੇ ਮਹਾਨ ਹਸਤੀ ਮਲਕੀਤ ਰੌਣੀ ਜੀ, ਹਾਂਜੀ, ਆਪਣੇ ਨੂਰੀ ਮੈਡਮ, ਹਾਂਜੀ, ਅਤੇ ਨਾਲ ਸਰਬਜੀਤ ਮਾਗਟ, PAMMI BAI ਜੀ, ਹਾਂਜੀ, ਸੋਨੂ ਪ੍ਰਧਾਨ ਜੀ, ਮਤਲਬ ਸਾਰੇ ਹੀ ਬੰਦੇ ਐ ਡਾਊਨ ਟੂ ਅਰਥ।
ਹੂੰ। NIRMAL RISHI ਜੀ, ਹਾਂ। ਹੂੰ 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 ਹੂੰ।
ਉਹਨਾਂ ਨੂੰ ਪੁੱਛ, ਬੜੀ ਹਾਸੇ ਵਾਲੀ ਗੱਲ ਸੀ, ਕਿਸੇ ਨੂੰ ਕੋਈ ਪੁੱਛਦਾ ਸੀ ਨਾ ਆ ਕੇ, ਉਹ ਰੌਣੀ ਸਾਹਿਬ ਬਹੁਤ ਪਿਆਰੇ ਨੇ ਜੀ, ਪਰਮਾਤਮਾ ਉਹਨਾਂ ਨੂੰ ਬਹੁਤ ਲੰਮੀ ਉਮਰ ਬਖਸ਼ੇ, ਉਹਨਾਂ ਨੇ ਨਾ ਜਾਣ ਕੇ ਪੁੱਛਣਾ, ਅੱਛਾ ਜੀ ਤੁਸੀਂ ਫਿਰ ਤੁਹਾਡਾ ਕੀ ਰੋਲ ਆ, ਤੁਸੀਂ ਕੀ ਕਰ ਰਹੇ ਹੋ?
ਬਿਲਕੁਲ। ਹੂੰ ਹੂੰ। ਅੱਛਾ ਅੱਛਾ।
ਪਤਾ ਨਹੀਂ ਜੀ ਮੈਡਮ ਨੇ ਬੁਲਾਇਆ, ਸਾਨੂੰ ਤਾਂ ਪਤਾ ਨਹੀਂ।
ਤੁਸੀਂ
ਮੈਨੂੰ ਮਤਲਬ ਉਹਨਾਂ ਨੂੰ ਸਭ ਨੂੰ ਆਰਟਿਸਟਾਂ ਨੂੰ ਐਂ ਹੁੰਦਾ ਸੀ ਕਿ ਵੀ ਸਾਨੂੰ ਤਾਂ ਬਸ ਜੋ ਮੈਡਮ ਨੇ ਹੁਕਮ ਕਰ ਦੇਣਾ ਅਸੀਂ ਉਹੀ ਰੋਲ ਕਰ ਦੇਣਾ, ਜੇ ਉੱਥੇ ਭਾਂਡੇ ਚੱਕਣ ਦੀ ਵੀ ਡਿਊਟੀ ਹੈ ਤਾਂ ਉਹ ਵੀ ਕਰ ਦੇਣੀ ਆ, ਮੰਜੇ ਡਾਉਣ ਦੀ ਡਿਊਟੀ ਆ ਉਹ ਵੀ ਲਾ ਦੇਣੀ ਆ।
ਹਾਂ, ਬਿਲਕੁਲ। ਹੂੰ। ਮੈਂ ਉਸੇ ਗੱਲ ਤੇ ਆਉਣਾ ਵੀ ਤੁਸੀਂ ਫਿਲਮ 'ਚ ਕਿਹਦਾ ਰੋਲ ਕੀਤਾ ਜੀ?
ਹਾਂ, ਇੱਥੇ ਜੀ ਮੈਂ ਉਸ ਅਕਾਲ ਪੁਰਖ ਦਾ ਬਹੁਤ ਸ਼ੁਕਰਾਨਾ ਕਰਦਾ ਕੋਟਨ ਕੋਟ ਕਿ ਮੈਨੂੰ ਇੱਕ ਗਿਲਾ ਸੀ ਮੇਰੇ ਮਹਾਰਾਜ ਨਾਲ, ਮੇਰੇ ਵਾਹਿਗੁਰੂ ਨਾਲ, ਕਿ ਮੈਨੂੰ ਕੁੜੀ ਨਹੀਂ ਦਿੱਤੀ, ਮੈਨੂੰ ਧੀ ਨਹੀਂ ਦਿੱਤੀ, ਅਤੇ ਮੈਨੂੰ ਦੋ ਬੇਟੇ ਦਿੱਤੇ, ਉਹ ਵੀ ਬਹੁਤ ਪਿਆਰੇ ਨੇ ਜੀ ਦੋਨੋਂ।
ਹਾਂ। ਹੂੰ। ਅੱਛਾ ਅੱਛਾ। ਹਾਂ।
ਔਰ ਉਹ ਇਸ ਫਿਲਮ ਦੇ ਵਿੱਚ ਟੈਕਨੀਕਲ ਫੋਟੋਗ੍ਰਾਫੀ ਜਿਹੜੀ ਤੁਸੀਂ ਦੇਖ ਰਹੇ ਹੋ ਪੋਸਟਰ ਦੀ ਫੋਟੋਗ੍ਰਾਫੀ, ਇਹ ਸਾਰੀ ਇਹ ਮੇਰੇ ਬੇਟੇ ਜਗਮਨਜੋਤ ਨੇ ਜੀ, ਜੋ ਸਿਨੇਮਾਟੋਗ੍ਰਾਫੀ ਦਾ ਡਿਪਲੋਮਾ ਕਰ ਰਿਹਾ ਹਜੇ ਪੰਚਕੁਲਾ, ਔਰ ਛੋਟਾ ਬੇਟਾ ਖਾਲਸਾ ਕਾਲਜ 'ਚ ਜੀ ਕਰ ਰਿਹਾ, ਨੈਸ਼ਨਲ ਲੈਵਲ ਦਾ ਸ਼ੂਟਰ ਆ, ਉਹ ਵੀ ਫੋਟੋਗ੍ਰਾਫੀ ਔਰ ਐਕਟਿੰਗ ਦੇ ਵਿੱਚ ਦੋਨੋਂ ਹੀ ਬੱਚੇ ਪਰਫੈਕਟ ਨੇ।
ਕਿਆ ਬਾਤ, ਕਿਆ ਬਾਤ। ਅੱਛਾ ਜੀ। ਅੱਛਾ ਅੱਛਾ ਜੀ। ਅੱਛਾ ਹੂੰ ਕਿਆ
ਪਰ ਇਹਦੇ 'ਚ ਜਦੋਂ ਮੈਨੂੰ ਰੋਲ ਗੁਰੂ ਮਾਂ ਨੇ ਦੱਸਿਆ ਨਾ, ਬਿਲਕੁਲ ਡਿਸਕਲੋਜ਼ ਹੀ ਨਹੀਂ ਕਰਿਆ।
ਹੂੰ
ਬਸ ਸਾਨੂੰ ਤਾਂ ਇਹ ਸੀ ਵੀ ਅਸੀਂ ਨਿੱਠ ਕੇ ਜਿਹੜਾ ਹੈ ਵੀ ਕੰਮ ਕਰਨਾ ਸੈੱਟ 'ਤੇ ਔਰ ਇਹ ਫਿਲਮ ਨੂੰ ਬਣਾਉਣਾ।
ਹੂੰ ਹੂੰ
ਪਰ ਮਾਮਾ ਨੇ ਮੈਨੂੰ ਬੁਲਾਇਆ ਰਾਤ ਨੂੰ, ਮੈਨੂੰ ਕਹਿੰਦੇ ਜਸਪਾਲ, ਮੈਂ ਕਿਹਾ ਮੈਂ ਤੇਰੇ ਲਈ ਨਾ ਰੋਲ ਲਿਖਿਆ ਪਰ ਉਹ ਅਹਿਮ ਆ।
ਹਾਂ ਅੱਛਾ।
ਮੈਂ ਕਿਹਾ ਮੰਮਾ ਮੈਂ ਸੇਵਾ ਕਰਨੀ ਆ ਉੱਥੇ ਤੁਹਾਡੀ ਸੈੱਟ 'ਤੇ ਵੀ ਮੈਂ ਹੁਣ। ਕਹਿੰਦੇ ਨਹੀਂ, ਮੇਰੇ ਜਿੰਨੇ ਵੀ ਪੁਰਾਣੇ, ਮੈਂ ਤੁਹਾਨੂੰ ਐਕਟਿੰਗ ਕਰਦੇ ਦੇਖਿਆ, ਮੈਂ ਤੈਨੂੰ ਗਾਉਂਦੇ ਦੇਖਿਆ, ਵੀ ਤੂੰ ਉਹ ਬਾਕਮਾਲ ਕਰੇਂਗਾ ਰੋਲ।
ਹੂੰ
ਮੈਂ ਕਿਹਾ ਜੀ ਕੀ ਆ? ਕਹਿੰਦੇ ਕੁੜੀ ਦੇ ਪਿਓ ਦਾ ਰੋਲ।
ਵਾਹ।
ਸੋ ਜਿਹੜੀ ਕੁੜੀ ਹੀਰੋਇਨ ਆ ਜੀ, ਉਹਦੇ ਪਿਓ ਦਾ ਰੋਲ ਮੈਨੂੰ ਦਿੱਤਾ। ਔਰ ਸੱਚ ਕਰਕੇ ਜਾਣਿਓ ਕਿ ਮੈਂ ਉਦੋਂ ਬਸ ਅੱਖਾਂ ਬੰਦ ਕਰਕੇ ਇਮੋਸ਼ਨਲ ਹੋ ਗਿਆ, ਰੋ ਪਿਆ ਕਿ ਰੱਬ ਨੇ ਮੇਰੀ ਜਿਹੜੀ ਚੁਆਇਸ ਸੀ ਮਨ ਦੀ, ਮੇਰੇ ਦਿਲ ਦੀ ਜਿਹੜੀ ਚਾਹਨਾ ਸੀ, ਉਹ ਕਿਵੇਂ ਜਾ ਕੇ ਪੂਰੀ ਕੀਤੀ।
ਹੂੰ ਹੂੰ
ਉਹ ਸਾਰੇ ਰਸਮੋ ਰਿਵਾਜ ਜਦੋਂ ਮੈਂ ਨਿਭਾਏ, ਮੈਨੂੰ ਐਂ ਲੱਗਿਆ।
ਹੂੰ
ਔਰ ਤੁਹਾਨੂੰ ਮੈਂ ਦੱਸਣ 'ਚ ਮੈਨੂੰ ਇਹ ਮਾਣ ਮਹਿਸੂਸ ਹੁੰਦਾ ਜੀ ਕਿ ਜਿੰਨੇ ਵੀ ਸੀਨ ਹੋਏ ਨੇ ਬੇਟੀ ਨਾਲ, ਕਿਤੇ ਵੀ ਗਲੀਸਰੀਨ ਯੂਜ਼ ਨਹੀਂ ਹੋਈ, ਉਹ ਨੈਚੁਰਲ ਹੀ ਮੈਂ ਰੋਇਆ।
ਅੱਛਾ, ਤਾਂ ਹੀ ਦੇਖਣ 'ਚ ਬਹੁਤ ਨੈਚੁਰਲ, ਬਹੁਤ ਸੋਹਣੇ ਲੱਗਦੇ ਨੇ ਉਹ ਜਿਹੜੇ ਹੈਗੇ।
ਹਾਂਜੀ ਹਾਂਜੀ, ਉਹ ਸਾਰਾ ਕੁਝ ਨੈਚੁਰਲ ਸੀ ਜੀ। ਸੋ ਇਹ ਮੇਰਾ ਸੀ ਕਰੈਕਟਰ, ਜੋ ਮੇਰੇ ਲਈ ਤਾਂ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਪਲੇਟਫਾਰਮ ਸਿੱਧ ਹੋਏਗਾ ਜੀ। ਔਰ ਸਭ ਤੋਂ ਬੜੀ ਗੱਲ ਹੈ ਕਿ ਗੁਰੂ ਮਾਂ ਨੇ ਜੋ ਸੋਚਿਆ, ਮੈਂ ਉਹਦੇ 'ਤੇ ਪੂਰਾ ਉਤਰ ਸਕਿਆ।
ਹਾਂ, ਤੁਸੀਂ ਗੱਲ ਕਰ ਰਹੇ ਸੀ, ਤੁਸੀਂ ਫੋਕ ਨੂੰ ਗਾਇਆ ਵੀ ਹੈ, ਗਾਉਂਦੇ ਵੀ ਹੋ, ਵਾਰਾਂ ਵੀ ਗਾਉਂਦੇ ਹੋ, ਹੈ ਨਾ?
ਹਾਂਜੀ ਹਾਂਜੀ,
ਅਤੇ ਪੋਡਕਾਸਟ ਅਸੀਂ ਤੁਹਾਡੇ ਕੋਲ ਨਾ ਸੁਣੀਏ ਤਾਂ ਹੋ ਨਹੀਂ ਸਕਦਾ।
ਅੱਛਾ ਜੀ,
ਜੋ ਤੁਸੀਂ ਸੁਣਾਉਣਾ ਚਾਹੋ ਜ਼ਰੂਰ ਸੁਣਾਓ।
ਹਾਂ, ਥੋੜ੍ਹੀ ਜਿਹੀ ਦੋ ਲਾਈਨਾਂ ਸੁਣਾ ਦਿੰਦਾ ਜੀ।
ਹਾਂਜੀ
ਹਾਂ, ਫੋਕ ਹੀ ਥੋੜ੍ਹਾ ਹੈ ਨਾ ਰੰਗ।
ਹਾਂਜੀ।
ਹੀਰ ਆਖਦੀ ਜੋਗੀਆ ਵੇ ਝੂਠ ਬੋਲੇ, ਵੇ ਕੌਣ ਰੁੱਠੜੇ ਯਾਰ ਮਨਾਮ ਦਾ। ਹੀਰ ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥਕੀ ਹਾਂ, ਵੇ ਜਿਹੜਾ ਗਿਆ ਨੂੰ ਮੋੜ ਲਿਆਂਵਦਾ ਏ, ਵੇ ਜਿਹੜਾ ਗਿਆ ਨੂੰ ਮੋੜ ਲਿਆਂਵਦਾ ਏ।
ਕਿਆ ਬਾਤ ਹੈ ਜੀ, ਬਹੁਤ ਵਧੀਆ ਗਾਉਂਦੇ ਹੋ ਜੀ ਤੁਸੀਂ। ਇਹਦਾ ਮਤਲਬ ਅੱਗੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਹੈ ਨਾ ਕਿਤੇ ਨਾ ਕਿਤੇ ਕਿਸੇ ਫਿਲਮਾਂ 'ਚ ਜ਼ਰੂਰ ਸੁਣਾਂਗੇ, ਜਿਹੜੀ ਗੱਲ ਹੈ।
ਜ਼ਰੂਰ ਜੀ, thank you ਜੀ।
ਅਤੇ ਸਰ ਜੇ ਆਪਾਂ ਗੱਲ ਕਰੀਏ, ਜਦੋਂ ਤੁਸੀਂ ਮਤਲਬ ਤੁਹਾਨੂੰ ਸਟੇਟ ਅਵਾਰਡ ਦੇ ਲਈ ਉੱਥੇ ਤੁਸੀਂ ਗਏ, ਅਵਾਰਡ ਮਿਲਿਆ ਹੈ ਨਾ, ਉਹ ਇੱਕ ਜਿਹੜਾ ਪਲ ਹੁੰਦਾ ਬੜਾ ਉਹ ਮਤਲਬ ਦਿਲ ਖਿੱਚਵਾਂ ਜਿਹਾ ਪਲ ਹੁੰਦਾ, ਉਦੋਂ ਕਿਸ ਤਰ੍ਹਾਂ ਦੇ ਮਤਲਬ ਜਿਹੜੇ ਹੈਗੇ ਆ ਮਨ 'ਚ ਕਿੱਦਾਂ ਦੇ ਫੁਰਨੇ ਬਣ ਰਹੇ ਸੀ ਵੀ ਹੁਣ?
ਹਾਂਜੀ, ਹਾਂਜੀ ਸਰ, ਮੇਰੇ ਲਈ ਤਾਂ ਉਹ ਬਹੁਤ ਵੱਡਾ ਸੀ ਕਿ ਜੋ ਸੁਪਨਾ ਮੇਰੇ ਫਾਦਰ ਸਾਹਿਬ ਨੇ ਦੇਖਿਆ ਸੀ ਉਹ ਕੁਰਸੀ ਦੇ ਕੋਲ ਖੜ੍ਹ ਕੇ, ਅਤੇ ਉਹਦਾ ਬੇਟਾ ਹੈਡਮਾਸਟਰ ਵੀ ਬਣ ਗਿਆ ਸੀ।
ਹਾਂ ਹਾਂ,
ਅਤੇ ਹੈਡਮਾਸਟਰ ਬਣ ਕੇ ਜਦੋਂ ਉਹ ਅਵਾਰਡ ਮਿਲਿਆ ਤਾਂ ਮੈਂ ਆਪਣੇ ਪਾਪਾ ਨੂੰ ਡੈਡੀਕੇਟ ਕਰਿਆ ਸੀ। ਤਾਂ ਮੈਂ ਜਦੋਂ ਘਰੇ ਆਇਆ ਤਾਂ ਉਹਨਾਂ ਦੇ ਗਲ 'ਚੋਂ ਜਿਹੜੀ ਮੈਨੂੰ Punjab ਸਰਕਾਰ ਨੇ ਲੋਈ ਪਾਈ ਔਰ ਸਰਟੀਫਿਕੇਟ ਮੈਡਲ ਮੈਂ ਆਪਣੀ ਮਦਰ ਦੇ ਗਲ 'ਚ ਪਾਇਆ ਕਿ ਤੇਰੀ ਬਦੌਲਤ ਇਹ ਮੈਨੂੰ ਮਿਲਿਆ, ਹੈ ਨਾ।
ਕਿਆ ਬਾਤ ਹੈ। ਹੂੰ
ਸੋ ਸਟੇਟ ਅਵਾਰਡ ਜੀ, ਮੈਂ ਸਮਝਦਾ ਕਿ ਮੈਂ ਇਸ ਕਿੱਤੇ ਨੂੰ ਜਿਹੜਾ ਹੈ ਉਹ ਪ੍ਰੋਫੈਸ਼ਨਲਿਜ਼ਮ ਨਹੀਂ ਮੇਰੇ 'ਚ, ਮੈਂ ਉਹਨੂੰ ਸਮਰਪਣ ਦੀ ਭਾਵਨਾ ਨਾਲ ਕਰ ਰਿਹਾ।
ਹੂੰ
ਮੈਂ ਅੱਜ ਆਪਣੇ ਸਕੂਲ 'ਚ ਬੈਂਚ ਵੀ ਪਰਾਂ ਕਰ ਦਿੰਦਾ, ਮੈਂ ਕੁਰਸੀ ਵੀ ਚੱਕ ਦਿੰਦਾ, ਮੈਂ ਕਹੀ ਨਾਲ ਗੋਡੀ ਵੀ ਕਰ ਦਿੰਦਾ। ਮੈਂ ਤੁਸੀਂ ਫੁੱਲ ਬੂਟੇ, ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਪੋਡਕਾਸਟ ਤੋਂ ਬਾਅਦ, ਤੁਸੀਂ ਸੋਚੋਗੇ ਸਰਕਾਰੀ ਸਕੂਲ ਦੇ ਵਿੱਚ ਇੰਨੇ ਫੁੱਲ।
ਹੂੰ। ਅੱਛਾ ਜੀ।
ਸੋ ਮੇਰੇ ਮਨ ਦੀ ਇੱਛਾ ਹੈ ਸਰ। ਉਸ ਤੋਂ ਇਲਾਵਾ ਮੈਂ ਇਕੱਲਾ ਇਹ ਨਹੀਂ ਕਿ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਨੂੰ ਪੜ੍ਹਾਉਣਾ ਮੇਰੀ ਡਿਊਟੀ ਵੀ ਆ, ਮੇਰਾ ਨੈਤਿਕ ਫਰਜ਼ ਵੀ ਆ, ਮੈਂ ਕਰਨਾ ਉਹ ਕੰਮ।
ਹੂੰ ਹੂੰ
ਪਰ ਉਸ ਤੋਂ ਇਲਾਵਾ ਇੱਕ ਮੇਰਾ ਹੋਰ ਫਰਜ਼ ਹੈ ਜੀ ਕਿ ਮੈਂ ਸਮਾਜ ਲਈ ਕੀ ਕਰਾਂ।
ਹੂੰ
ਤਾਂ ਮੈਂ ਜੀ ਕੁਦਰਤ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਪਲਾਂਟਿੰਗ ਕਰ ਰਿਹਾ ਔਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 2019 ਦੇ ਵਿੱਚ ਜਿੱਥੇ ਮੈਂ ਆਪਣੇ ਸਕੂਲ ਦੇ ਵਿੱਚ ਹਰ ਤਰ੍ਹਾਂ ਦਾ ਬੂਟਾ, ਤੁਸੀਂ ਕਦੇ ਆਉਂਗੇ ਜੀ, ਤੁਸੀਂ ਉਹਦਾ ਆਨੰਦ ਮਾਣੋਗੇ, ਤੁਸੀਂ ਦੇਖੋਗੇ ਹਰ ਤਰ੍ਹਾਂ ਦਾ ਹਰਬਲ ਪਲਾਂਟ ਹੈ ਔਰ ਹਰ ਤਰ੍ਹਾਂ ਦਾ ਜਿਹੜਾ ਹੈ ਫਰੂਟ ਪਲਾਂਟ ਹੈ।
ਹੂੰ, ਜ਼ਰੂਰ। ਹਾਂਜੀ, ਕਿਆ ਬਾਤ।
ਉਸ ਤੋਂ ਇਲਾਵਾ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਵੱਡੀ ਕਿਰਪਾ ਹੋਈ ਜੀ, ਜਦੋਂ 550 ਸਾਲਾਂ ਮਨਾਇਆ, ਮਨ ਦੇ ਵਿੱਚ ਇੱਕ ਇੱਛਾ ਕਿ ਇੱਕ ਸ਼ਬਦ ਪਾਤਸ਼ਾਹ ਨੇ ਬੋਲਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਮੈਂ ਇਹਦੇ 'ਤੇ ਕੰਮ ਕਰਨਾ ਚਾਹੁੰਦਾ, ਕਿਵੇਂ ਹੋ ਸਕਦਾ?
ਪਾਣੀ ਪੀਤਾ। ਹੂੰ ਹੂੰ। ਅੱਛਾ ਜੀ।
ਤਾਂ ਮਨ 'ਚ ਸੋਚ, ਦਸੰਬਰ 19 ਦੀ ਗੱਲ ਆ ਕਿ ਸਭ ਤੋਂ ਪਹਿਲਾਂ ਮੈਂ ਆਪਣਾ ਸਾਰੇ ਸਕੂਲ ਦਾ ਜਿਹੜਾ ਪਾਣੀ ਸੀ ਆਪ ਡਿਜ਼ਾਈਨ ਬਣਾਇਆ ਜੀ, ਸਾਰੇ ਪਾਣੀ ਨੂੰ ਰੀਚਾਰਜ ਕਰਿਆ ਧਰਤੀ 'ਚ, ਪਹਿਲਾਂ ਪਾਣੀ ਬਚਾਇਆ।
ਅੱਛਾ, ਕਿਆ ਬਾਤ। ਹਾਂ।
ਫਿਰ ਅਸੀਂ ਨਾ ਜੀ ਇੱਕ 550 ਪਲਾਂਟ ਲਾਉਣੇ ਨੇ ਸਾਡੇ ਵਨ ਵਿਭਾਗ ਵਾਲੇ, ਵੀ ਸਾਨੂੰ ਜਗ੍ਹਾ ਦਵਾਓ।
ਅੱਛਾ। ਹਾਂ।
ਅਤੇ ਇੱਥੇ ਮੈਂ ਸਾਡੇ ਸਰਪੰਚ ਸਾਹਿਬ ਜਿਹੜੇ ਸੀ ਉਹਨਾਂ ਨੂੰ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਸਾਨੂੰ ਜਗ੍ਹਾ ਦਿਓ ਕੋਈ ਢੁਕਵੀਂ ਅਤੇ ਉੱਥੇ ਆਪਾਂ ਬੂਟੇ ਲਵਾ ਸਕੀਏ।
ਹੂੰ ਹੂੰ।
ਅਤੇ ਸਰ ਉਹ 550 ਬੂਟਾ ਲਾਇਆ।
ਅੱਛਾ।
ਸਰਪੰਚ ਸਾਹਿਬ ਅਤੇ ਮਹਿਕਮੇ ਵਾਲੇ ਕਹਿੰਦੇ ਸਰ ਇਹ ਤੁਹਾਡੀ ਇਨੀਸ਼ੀਏਟਿਵ ਆ, ਤੁਸੀਂ ਇਹਦਾ ਨਾਮ ਵੀ ਰੱਖੋ।
ਬੜੇ, ਹਾਂ, ਬੜੇ ਵੱਡੀ। ਹਾਂ।
ਅਤੇ ਮੈਂ ਸੱਚ ਕਰਕੇ ਜਾਣੋ ਜੀ, ਮੈਂ ਰਾਤ ਨੂੰ ਸੋਇਆ ਨਹੀਂ। ਮੈਂ ਕਿਹਾ ਯਾਰ ਨਾਮ ਤਾਂ ਗੁਰੂ ਨਾਨਕ ਪਾਤਸ਼ਾਹ ਨੂੰ ਸਮਰਪਿਤ ਆ, ਤਾਂ ਮੈਂ ਉਹਦਾ ਟ੍ਰਡੀਸ਼ਨਲ ਨਾਮ ਵੀ ਉਹੋ ਜਿਹਾ ਹੋਣਾ ਚਾਹੀਦਾ।
ਹੂੰ ਹੂੰ।
ਤਾਂ ਮੈਂ ਉਹਦਾ ਨਾਮ ਰੱਖਿਆ ਜੀ ਗੁਰੂ ਨਾਨਕ ਬਗੀਚੀ।
ਗੁਰੂ ਨਾਨਕ ਬਗੀਚੀ।
ਅਤੇ ਬਹੁਤ ਖੂਬਸੂਰਤ ਜੀ, ਉਸ ਨੂੰ ਦੇਖ ਕੇ ਇੰਨਾ ਉਹ ਵਾਇਰਲ ਹੋਇਆ ਪ੍ਰੋਜੈਕਟ ਕਿ ਯਾਰ ਇੱਕ ਦੇਖੋ ਹੈ ਨਾ ਪ੍ਰਿੰਸੀਪਲ ਨੇ ਜਾਂ ਇੱਕ ਪੰਚਾਇਤ ਨੇ ਰਲ ਕੇ ਕਿੰਨਾ ਸੋਹਣਾ ਉਪਰਾਲਾ ਕਰਿਆ।
ਬਿਲਕੁਲ, ਜਦੋਂ ਆਪਾਂ ਕੋਈ ਚੰਗਾ ਕਦਮ ਚੱਕਦੇ ਹਾਂ ਤਾਂ ਲੋਕੀ ਐਪਰੀਸ਼ੀਏਟ ਕਰਦੇ ਆ ਉਹਨੂੰ।
ਕੰਮ ਕਰਦੇ ਹਾਂ ਤਾਂ ਉਹ ਫਿਰ ਉਹਦੀ ਖੁਸ਼ਬੂ ਫੈਲਦੀ ਆ।
ਬਿਲਕੁਲ ਬਿਲਕੁਲ।
ਉਹ ਬੂਟੇ ਹੋ ਗਏ ਜੀ। ਫਿਰ ਉਹ ਤੋਂ HDFC bank ਦੇ ਜਸਵਿੰਦਰ ਸਿੰਘ ਮੇਰੇ ਬਹੁਤ ਪਿਆਰੇ ਛੋਟੇ ਭਰਾ ਨੇ, HDFC ਬੈਂਕ ਤੋਂ ਪਟਿਆਲੇ ਤੋਂ ਹੀ ਨੇ, ਉਹਨਾਂ ਨੇ ਮੇਰੇ 'ਤੇ ਪਹੁੰਚ ਕਰੀ ਕਿ ਜੀ ਸਾਡੇ HDFC bank ਨੇ ਕੋਈ ਪ੍ਰੋਜੈਕਟ ਲਾਉਣਾ, ਬਹੁਤ ਬੂਟੇ ਲਾਉਣੇ ਨੇ, ਕੋਈ ਜਿਹਨੂੰ ਆਪਾਂ ਕਹਿ ਦਈਏ ਵੀ ਕੋਈ ਜੰਗਲ ਟਾਈਪ, ਤੁਸੀਂ ਉਹਦੇ ਲਈ ਅਸੀਂ ਖਰਚ ਕਰਾਂਗੇ ਅਤੇ ਤੁਸੀਂ ਉਹਦੇ ਲਈ ਸਾਨੂੰ ਜਗ੍ਹਾ ਦਵਾਓ।
ਅੱਛਾ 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 ਜੀ। ਹੂੰ ਹੂੰ। ਅੱਛਾ
ਮੈਂ ਫਿਰ ਸਰਪੰਚ ਸਾਹਿਬ ਨੂੰ, ਹਰਜਸਪਾਲ ਜੀ ਸਾਡੇ ਪਿੰਡ ਦੇ ਸਰਪੰਚ ਸੀ, ਅਤੇ ਉਹਨਾਂ ਨੂੰ ਮੈਂ ਬੇਨਤੀ ਕਰੀ।
ਅੱਛਾ।
ਮੈਂ ਕਿਹਾ ਜੀ, ਉਹ ਕਹਿੰਦੇ ਹਾਂ ਜੀ ਕੋਈ ਨਹੀਂ, ਆਹ ਜਗ੍ਹਾ ਖਾਲੀ ਪਈ ਆ, ਪੱਧਰ ਕਰਕੇ ਦੇ ਦਿੰਦੇ ਆਪਾਂ।
ਹੂੰ
ਮੈਂ ਕਿਹਾ ਜੀ ਐਂ ਨਹੀਂ, ਬੂਟੇ ਲਾਉਣੇ ਨੇ, ਤਾਂ ਉਹਦੀ ਫੈਂਸਿੰਗ ਬਹੁਤ ਜ਼ਰੂਰੀ ਆ।
ਹੂੰ, ਬਿਲਕੁਲ ਬਿਲਕੁਲ, ਹਾਂ।
ਪਹਿਲਾਂ ਉਹਦੀ ਫੈਂਸਿੰਗ ਹੋਊਗੀ, ਉਹਦੇ ਪਾਣੀ ਦਾ ਪ੍ਰਬੰਧ ਹੋਊਗਾ, ਤਾਂ ਅਸੀਂ ਬੂਟੇ ਲਵਾਵਾਂਗੇ ਅਦਰ। ਉਹ ਕਹਿੰਦੇ ਜੀ ਸਾਰਾ ਕੁਝ ਅਸੀਂ ਕਰਾਂਗੇ।
ਅੱਛਾ,
ਸਰ 8-9 ਲੱਖ ਰੁਪਏ ਲੱਗਿਆ, 3300-3400 ਬੂਟਾ ਲਾਇਆ ਉਹਨਾਂ ਨੇ। ਅੱਜ ਤੁਸੀਂ ਆ ਕੇ ਦੇਖੋਗੇ, ਮੈਂ ਤੁਹਾਨੂੰ ਸਾਰਾ ਵਿਜ਼ਿਟ ਕਰਾਊਂਗਾ।
ਕਿਆ ਬਾਤ ਹੈ। ਹੂੰ।
ਉਹ ਅਸੀਂ ਉਹਦਾ ਉਹ ਵੀ ਪ੍ਰੋਜੈਕਟ ਜਦੋਂ ਹੋਇਆ, ਉਹ ਕਹਿੰਦੇ ਜੀ ਇਹਦਾ ਵੀ ਨਾਮ ਤੁਸੀਂ ਰੱਖੋ।
ਅੱਛਾ।
ਉਹ ਬੜੀ ਟੈਨਸ਼ਨ ਪੈ ਗਈ। ਫਿਰ ਉਹਦੇ 'ਤੇ ਸਟੱਡੀ ਕਰੀ ਕਿ ਸਾਰੇ ਬੂਟੇ ਜਿਹੜੇ ਵਿਰਾਸਤੀ ਸੀ ਨਾ, ਹਰ ਤਰ੍ਹਾਂ ਦਾ ਬੂਟਾ ਲਾਇਆ ਉੱਥੇ, ਹਰ ਚੀਜ਼ ਜੀ, ਹਰ ਚੀਜ਼ ਉੱਥੇ, ਮੰਨ ਲਓ ਫੁੱਲਾਂ ਵਾਲੇ, ਫਰੂਟ ਵਾਲੇ, ਜੰਗਲ ਵਾਲੇ, ਹਰ ਤਰ੍ਹਾਂ ਦੇ।
ਹੂੰ। ਜਿਵੇਂ ਟਾਹਲੀ, ਨਿੰਮ ਹੋ ਗਿਆ, ਕਿੱਕਰ ਹੋ ਗਿਆ ਹੈ। ਹਾਂ।
ਅਤੇ ਅਸੀਂ ਉਹਦਾ ਨਾਮ ਰੱਖਿਆ ਜੀ ਵਿਰਾਸਤੀ ਜੰਗਲ।
ਹੂੰ। ਕਿਆ ਬਾਤ ਹੈ।
ਸੋ ਉਹਦੇ ਨਾਲ ਨਾਲ ਇਹ ਵੀ ਜਿਹੜਾ ਹੈ ਕੰਮ ਨਾਲ ਚੱਲੀ ਜਾ ਰਿਹਾ ਜੀ।
ਹੂੰ।
ਤੋ ਪਸ਼ੂ ਪੰਛੀਆਂ ਦੀ ਸੇਵਾ ਜੀ, ਕੋਈ ਪੰਛੀ ਗਿਰ ਗਿਆ ਉਹਦਾ ਟਰੀਟਮੈਂਟ ਕਰਨਾ, ਕੁੱਤੇ ਨੇ ਉਹਨਾਂ ਦਾ ਟਰੀਟਮੈਂਟ, ਇਹ ਸਾਡੇ ਪਰਿਵਾਰ ਦੇ ਹਿੱਸੇ ਹੀ ਆਇਆ ਜੀ।
ਹੂੰ।
ਮੇਰੇ ਬੇਟੇ ਵੀ ਦੋਨੋਂ ਇਹੋ ਜਿਹੇ ਨੇ, ਅਤੇ ਮਤਲਬ ਸਟਰੀਟ ਡੋਗ ਮਿਲ ਗਿਆ ਬਾਹਰ ਤਾਂ।
ਇਹ ਨਾ ਸਰ ਸੱਚਾਈ ਹੈ, ਜਦੋਂ ਪਰਿਵਾਰ ਤੋਂ ਨਿਮਰਤਾ ਮਿਲੀ ਹੋਵੇ, ਹੈ ਨਾ, ਸੰਸਕਾਰ ਮਿਲੇ ਹੋਣ, ਉਹ ਫਿਰ ਆਪਣੇ ਆਪ ਉਹਨੂੰ ਸਮਾਜ ਸੇਵਾ ਵਾਲੇ ਪਾਸੇ ਵੀ ਲੈ ਜਾਂਦੀ ਹੈ।
ਹਾਂਜੀ ਹਾਂਜੀ, ਪਰਿਵਾਰ ਹੀ ਸਾਰਾ ਨਾਲ ਆ ਜੀ।
ਠੀਕ ਹੈ, ਆਪਣੇ ਆਪ ਜਿਹੜੇ ਕੰਮ 'ਚ ਤੁਸੀਂ ਹੁੰਦੇ ਹੋ ਉਹਦੇ 'ਚ ਵੀ ਹੌਲੀ ਹੌਲੀ ਜਿਹੜਾ ਤੁਹਾਨੂੰ ਪਰਫੈਕਟ ਕਰਨਾ ਸ਼ੁਰੂ ਕਰ ਦਿੰਦੀ ਹੈ।
ਹਾਂਜੀ।
ਸਰ, ਜਿੱਦਾਂ ਆਪਾਂ ਰੀਤਾਂ ਨਾਲ ਪ੍ਰੀਤਾਂ ਦੀ ਗੱਲ ਕਰ ਰਹੇ ਹਾਂ, ਮੈਡਮ ਪ੍ਰਭਸ਼ਰਨ ਕੌਰ ਵੱਲੋਂ ਇੱਕ ਜਿਹੜਾ ਹੈਗਾ ਕੰਸੈਪਟ ਬਣਾਇਆ ਗਿਆ, ਸਕ੍ਰਿਪਟ ਬਣਾਈ ਗਈ, ਫਿਰ ਜਿਹੜੀ ਫਿਲਮ ਹੈ ਉਹਨੂੰ ਬਣਾਉਣ ਦੇ ਵਿੱਚ ਬੜੀ ਮਿਹਨਤ ਲੱਗਦੀ ਹੈ, ਉਹਦਾ ਮਿਊਜ਼ਿਕ ਵੀ ਕਰਨਾ ਹੁੰਦਾ ਹੈ, ਉਹਦਾ ਡਾਇਰੈਕਟਰ ਵੀ ਕਰਨਾ ਹੁੰਦਾ, ਉਹਦੀ ਕਾਸਟਿੰਗ ਵੀ ਕਰਨੀ ਹੁੰਦੀ ਹੈ, ਉਹ ਸਾਰੇ ਸਰ ਕਿੱਦਾਂ ਮਤਲਬ ਤਰੀਕੇ ਦੇ ਨਾਲ ਹੋਇਆ?
ਹਰਪ੍ਰੀਤ ਜੀ, ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਫਿਲਮ ਦੇ ਲਈ ਜਿਹੜਾ ਹੈ ਬਹੁਤ ਮਿਹਨਤ ਹੋਈ ਆ।
ਹਾਂ।
ਟੈਕਨੀਕਲ ਜੋ ਹੈ ਸਾਰਾ, ਜਿਹੜੀਆਂ ਸੀਨ ਨੇ ਜਾਂ ਟੈਕਨੀਕਲ ਗੱਲਾਂ ਨੇ, ਉਹ ਸਾਰਾ ਮੈਡਮ ਪ੍ਰਭਸ਼ਰਨ ਨੇ, ਔਰ ਜਿਹੜਾ ਇਸ ਫਿਲਮ ਨੂੰ ਡਾਇਰੈਕਟ ਕਰਿਆ ਉਹ ਪ੍ਰਵੀਨ ਜੀ, ਸਾਡੇ ਬਹੁਤ ਪਿਆਰੇ ਭਰਾ ਵੀ ਨੇ, ਪ੍ਰਵੀਨ ਕੁਮਾਰ ਵਸ਼ਿਸ਼ਟ ਜੀ, ਅਤੇ ਉਹਨਾਂ ਨੇ ਡਾਇਰੈਕਟ ਕਰੀ ਆ ਜੀ।
ਹੂੰ। ਹਾਂ, ਪ੍ਰਵੀਨ ਕੁਮਾਰ ਵਸ਼ਿਸ਼ਟ ਜੀ। ਹਾਂ।
ਔਰ ਜਿਹੜਾ ਪਿਆਰਾ ਅਤੇ ਮਿੱਠਾ ਮਿਊਜ਼ਿਕ ਬਣਾਇਆ ਉਹ ਹਰਜੀਤ ਗੁੱਡੂ ਜੀ, ਜਿਹੜੇ ਬਹੁਤ ਹੀ ਮਿਊਜ਼ਿਕ ਡਾਇਰੈਕਟਰ ਨੇ, ਜਿਨ੍ਹਾਂ ਨੇ Punjab ਦੇ ਵਿੱਚ ਜਿਨ੍ਹਾਂ ਦਾ ਨਾਮ ਹੈ।
ਹਾਂ, ਬਹੁਤ ਸੀਨੀਅਰ ਮਿਊਜ਼ਿਕ ਡਾਇਰੈਕਟਰ ਹੈ। ਹਾਂ, ਕਈ ਕਲਾਕਾਰ ਉਹਨਾਂ ਨੇ ਬਣਾਏ ਨੇ।
ਹਾਂਜੀ, ਔਰ ਇਹ ਜਿਹੜੇ ਇਹਨਾਂ ਦਾ ਡਰੈਸਿਸ ਦਾ ਵੀ ਧਿਆਨ ਰੱਖਿਆ ਗਿਆ, ਜਿਹੜੀਆਂ ਡਰੈਸਿਸ ਬਣਾਈਆਂ ਨੇ ਉਹ ਸਾਰਾ ਉਹਨਾਂ ਦੀ ਬੇਟੀ ਜਿਹੜੀ ਰੂਪਨ ਗਰੇਵਾਲ ਸਟਿਚ ਕਰਾਫਟ ਵੱਲੋਂ ਜਿਹੜਾ ਇਹਦਾ ਡਰੈਸ ਡਿਜ਼ਾਈਨਿੰਗ ਕਰੀ ਗਈ ਆ।
ਹਾਂ। ਹਾਂ, ਕਾਸਟਿਊਮ। ਅੱਛਾ। ਹਾਂ, ਅੱਛਾ।
ਔਰ ਜਿਹੜਾ ਸੈੱਟ ਦਾ ਹੈ ਸਾਰਾ, ਉਹ ਸਾਰਾ ਮੈਡਮ ਨੇ ਔਰ ਉਹਨਾਂ ਦੇ ਸਟੂਡੈਂਟਸ, ਔਰ ਜਿਹੜਾ ਇਹਦੇ 'ਚ ਗਾਇਆ ਵੀ ਹੈ ਨਾ, ਉਹ ਵੀ ਉਹਨਾਂ ਦੇ ਸਟੂਡੈਂਟ ਜਿਹੜੇ ਪੁਰਾਣੇ ਨੇ, ਸਤਵੰਤ ਭੈਣ ਜੀ ਹੋ ਗਏ, ਮਨਜਿੰਦਰ ਹੋ ਗਈ ਕੁੜੀ, ਕਮਲ ਹੈ, ਠੀਕ ਹੈ ਨਾ।
ਅੱਛਾ।
ਔਰ ਜਿਹੜਾ ਇਹਦਾ ਟਾਈਟਲ Song ਹੈ ਉਹ ਗੁੱਡੂ ਜੀ ਦੇ ਵਾਈਫ ਨੇ ਮੈਡਮ ਹਰਿੰਦਰ ਹੁੰਦਲ ਜੀ, ਜੋ ਯੂਨੀਵਰਸਿਟੀ ਦੇ ਯੂਥ ਵੈਲਫੇਅਰ ਦੇ ਡਾਇਰੈਕਟਰ ਨੇ, ਸੋ ਉਹਨਾਂ ਨੇ ਇਹਦਾ ਟਾਈਟਲ ਟਰੈਕ ਗਾਇਆ।
ਅੱਛਾ। ਅੱਛਾ, ਉਹਨਾਂ ਨੇ ਗਾਇਆ। ਹੂੰ।
ਸੋ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਜੀ ਕਿ ਇਹ ਜਿਹੜੀ ਰੀਤਾਂ ਨਾਲ ਪ੍ਰੀਤਾਂ ਸਾਡੀ ਟੀਮ ਨੇ, ਮੈਡਮ ਪ੍ਰਭਸ਼ਰਨ ਕੌਰ ਦਾ ਸੁਪਨਾ ਹੈ ਜੋ ਉਹਨਾਂ ਨੇ ਮਿਹਨਤ ਕਰੀ ਹੈ, ਸੋ ਤੁਸੀਂ ਜ਼ਰੂਰ ਦੇਖਿਓ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਹੈ ਇਹ ਬਹੁਤ ਵਧੀਆ ਮੈਸੇਜ ਦੇ ਕੇ ਜਾਏਗੀ ਜਿਹੜੀ ਵੈਬ ਸੀਰੀਜ਼ ਹੈ, ਔਰ ਤੁਸੀਂ ਜਿਹੜਾ ਹੈ ਇਸ ਤੋਂ ਬਹੁਤ ਕੁਝ ਸਿੱਖੋਗੇ। ਇਹ ਡਾਕੂਮੈਂਟੇਸ਼ਨ ਹੈ, ਤੁਸੀਂ ਆਪਣੇ ਬੱਚਿਆਂ ਨੂੰ ਦਿਖਾ ਕੇ, ਉਹਨਾਂ ਨੂੰ ਕੋਲ ਬਿਠਾ ਕੇ ਇਹ ਸਾਰਾ ਵਿਰਸਾ ਜਿਹੜਾ ਹੈ ਉਸ ਤੋਂ ਜਾਣੂ ਕਰਵਾ ਸਕਦੇ ਹੋ। ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, VIRSA HITS ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ ਤੁਸੀਂ।